ਸੋ ਜਦੋਂ ਅ, ਤੁਸੀਂ ਪੁਲਿਸ ਲਾਈਨ 'ਚ ਸੀਗੇ, ਕਿਹੜੀ ਚੀਜ਼ ਕਲਿੱਕ ਕੀਤੀ ਉਦੋਂ ਵੀ ਸੋਚਿਆ ਵੀ ਅ, ਇੱਧਰਲੀ ਫੀਲਡ ਦੇ ਵਿੱਚ ਆਉਣਾ ਚਾਹੀਦਾ, ਇੰਡਸਟਰੀ ਦੇ ਵਿੱਚ ਆਉਣਾ ਚਾਹੀਦਾ?
ਜੀ, ਉਸਤਾਦਾਂ ਨੇ ਕਿਹਾ ਸੀ ਕਿ you have a different caliber, ਤੇ ਮੈਂ ਐਮ ਟੀ ਵੀ Roadies ਟਰਾਈ ਕੀਤਾ ਸੀ ਔਰ ਇੱਕ ਸਾਲ ਮੈਂ ਰਿਜੈਕਟ ਹੋ ਗਈ ਸੀ।
ਹੂੰ
ਉਸ ਤੋਂ ਬਾਅਦ ਮੈਂ ਅਗਲੇ ਸਾਲ ਕੀਤਾ ਸੀ, ਫਿਰ ਸੋਨੂ ਸੂਦ ਨਾਲ ਕੀਤਾ ਸੀ ਮੈਂ।
ਹੂੰ
पर मेरे को यार इंट्रोड्यूस तो कराओ सब लोग आपस में यार कुछ।
सर, मेरा नाम Sakshi Sharma है, मैं पंजाब से हूँ।
हाँ।
ਕਿਵੇਂ ਦਾ ਰਿਹਾ ਉਹਨਾਂ ਦੇ ਨਾਲ ਐਕਸਪੀਰੀਅੰਸ?
ਕਲਚਰ, ਲੈਂਗੁਏਜ, ਸਲੈਂਗ, ਉਹ ਸਾਰਾ ਹੀ ਵੱਖਰਾ ਸੀ। ਸਟਾਰਟਿੰਗ 'ਚ ਤਾਂ ਮੈਂ ਆਪਣੇ ਪੂਰੇ ਕੌਨਫੀਡੈਂਸ 'ਤੇ, ਜਦੋਂ ਹੌਲੀ ਹੌਲੀ ਉਹਨਾਂ ਦਾ ਗ੍ਰੈਬ ਕਰਨਾ ਪਿਆ, ਫਿਰ ਮੈਂ ਥੋੜ੍ਹੀ ਥੋੜ੍ਹੀ ਸ਼ੋਅ 'ਚ ਵੀ ਮਤਲਬ ਡਿਮ ਡਿਮ ਹੋਈ ਸੀ।
ਹੂੰ ਇਹ ਮਾਝੇ ਵਾਲੇ ਵੈਸੇ ਕਹਿੰਦੇ ਆ ਬੜੇ ਅ, ਕੜਕ ਹੁੰਦੇ ਆ, ਰੁੱਖੇ ਹੁੰਦੇ ਆ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ।
ਨਹੀਂ ਹੁੰਦੇ? ਸੋ ਜਦੋਂ ਅ, ਤੁਸੀਂ ਪੁਲਿਸ ਲਾਈਨ 'ਚ ਸੀਗੇ, ਕਿਹੜੀ ਚੀਜ਼ ਕਲਿੱਕ ਕੀਤੀ ਉਦੋਂ ਅ, ਇੱਧਰਲੀ ਫੀਲਡ ਦੇ ਵਿੱਚ ਆਉਣਾ ਚਾਹੀਦਾ, ਇੰਡਸਟਰੀ ਦੇ ਵਿੱਚ ਆਉਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗਰੋਥ ਦੇਖਦੀ ਸੀ।
Punjabi Industry ਨੂੰ ਕਿਵੇਂ ਵੇਖਦੇ ਹੋ, ਜਿਵੇਂ ਹੁਣ ਫਿਲਮਾਂ ਜਾਂ ਮਿਊਜ਼ਿਕ ਇੰਡਸਟਰੀ ਨੂੰ? ਮੇਰੇ ਖਿਆਲ ਨਾਲ ਪੋਲਿਟਿਕਸ ਵੀ ਹੁੰਦੀ ਹੈ ਇਸ ਲਾਈਨ ਨੂੰ, ਹਨਾ?
ਬਹੁਤ ਜ਼ਿਆਦਾ ਹੀ ਹੁੰਦੀ ਹੈ, ਬਹੁਤ ਜ਼ਿਆਦਾ। ਤੇ ਮੈਂ ਹੁਣ ਕੁਛ ਬੋਲਾਂਗੀ, ਮੇਰੀ ਉਹ ਹੋ ਜਾਏਗੀ ਵਾਇਰਲ ਜਾ, ਕਿਉਂਕਿ
ਇੱਕ ਰੀਲ ਬੜੀ ਵਾਇਰਲ ਹੋ ਰਹੀ ਹੈ ਮਾਸਟਰ ਸਲੀਮ ਹੋਣਾ ਦੀ, ਅਹ, ਯੁਵਰਾਜ ਹੰਸ ਦੀ ਐਂਡ ਰੋਸ਼ਨ ਪ੍ਰਿੰਸ ਹੋਣਾ ਦੀ, ਹਨਾ, ਨਛੱਤਰ ਗਿੱਲ ਸਾਹਿਬ ਦੇ ਗੀਤ ਦੇ ਉੱਤੇ।
ਜੀ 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 ਮੈਂ ਬਹੁਤ ਅੱਜ ਸਵੇਰੇ ਥੋੜ੍ਹੀ ਜਿਹੀ ਉਹ ਚੀਜ਼ ਦੇਖੀ ਆ, ਬਟ ਮੈਨੂੰ ਲੱਗਦਾ ਨਹੀਂ ਆ ਕਿ ਕਿਸੇ ਦਾ ਵੀ ਮਿਊਜ਼ਿਕ ਆ ਕੁਛ ਵੀ ਇੱਦਾਂ ਕਮੈਂਟ ਕਰਨਾ, ਹੱਸਣਾ ਵੀ ਨਹੀਂ ਚਾਹੀਦਾ।
ਸੋ ਉਹ ਵੀਡੀਓ ਦੇਖੀ ਤੁਸੀਂ? ਹਾਂ। ਹੂੰ
ਔਰ ਉਹ ਵੀ ਉਹਨਾਂ ਨੇ ਪੋਸਟ ਕੀਤੀ ਹੈ ਤੇ ਉਹ ਗਲਤ ਮੈਂ ਵੀ ਕਹਾਂਗੀ।
ਅੱਛਾ, ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਵੀ ਡਿਪਰੈਸਡ ਰਿਹਾ, ਕਿਵੇਂ ਰਿਹਾ ਡਿਪਰੈਸਡ?
ਹੂੰ
ਕੀ ਕੀ ਚੀਜ਼ਾਂ ਚੱਲ ਰਹੀਆਂ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਚਿਹਰੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ, ਇਹ ਪੰਜਾਬ ਪੁਲਿਸ ਵਿੱਚ ਵੀ ਰਹਿ ਚੁੱਕੇ ਨੇ। ਇਹਨਾਂ ਨੇ ਮਾਡਲਿੰਗ ਕੀਤੀ ਹੈ, ਐਮ ਟੀ ਵੀ Roadies ਦੇ ਵਿੱਚ ਵੀ ਇੱਕ ਅ, ਸੋਹਣੇ ਜਿਹੇ ਅ, ਅੰਦਾਜ਼ ਦੇ ਨਾਲ ਨਜ਼ਰ ਆਏ ਸੀਗੇ ਤੇ ਹੁਣ Punjabi Industry ਦੇ ਵਿੱਚ ਵੀ ਬਹੁਤ ਜ਼ਿਆਦਾ ਐਕਟਿਵ ਨੇ। ਤੁਹਾਨੂੰ ਆਉਣ ਵਾਲੇ ਟਾਈਮ 'ਚ ਤਾਂ ਬਹੁਤ ਪ੍ਰੋਜੈਕਟਸ 'ਚ ਨਜ਼ਰ ਆਉਣਗੇ, ਪਰ ਅੱਜ ਅਸੀਂ ਇਹਨਾਂ ਦੀ ਲਾਈਫ ਦੇ ਨਾਲ, ਇਹਨਾਂ ਦੇ ਸਟਰਗਲ ਨਾਲ ਜਾਂ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕਿਵੇਂ ਕੀ ਕੁਝ ਮੁਕਾਮ ਹਾਸਲ ਕੀਤਾ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ Sakshi Sharma ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ,
ਬਹੁਤ ਵਧੀਆ। ਸੋ ਸੋਹਣੇ ਲੱਗ ਰਹੇ ਹੋ ਅੱਜ ਬਹੁਤ ਜ਼ਿਆਦਾ।
Thank you.
ਜੀ। ਸੋ ਆਪਾਂ ਤੁਹਾਡੀ ਅ, ਜ਼ਿੰਦਗੀ ਦੀ ਗੱਲ ਕਰੀਏ, ਜਿਵੇਂ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਇੱਕ ਟਫ ਜੌਬ ਜਿਹਨੂੰ ਕਹਿ ਲੈਂਦੇ ਆ, ਭਾਵੇਂ ਅ, ਵੈਸੇ ਇੰਡਸਟਰੀ ਦੀ ਜੌਬ ਵੀ ਟਫ ਹੁੰਦੀ ਜਿਹਦੇ ਵਿੱਚ ਆਪਾਂ ਨੂੰ ਫਿਟਨੈਸ ਦਾ ਧਿਆਨ ਰੱਖਣਾ ਪੈਂਦਾ। ਸੋ ਉਹ ਉਸ ਚੀਜ਼ ਤੋਂ ਇੱਧਰ ਤੱਕ ਆਉਣ ਦਾ ਸਫ਼ਰ ਕਿਵੇਂ ਦਾ ਰਿਹਾ ਸੀ ਐਂਡ ਕਿਵੇਂ ਤੈਅ ਕੀਤਾ ਸੀਗਾ ਐਂਡ ਕਿਵੇਂ ਸੋਚਿਆ ਸੀਗਾ ਵੀ ਇੱਧਰ ਜਾਣਾ ਹੈ?
ਐਕਚੁਅਲੀ ਐਮ ਟੀ ਵੀ ਮੈਨੂੰ ਟ੍ਰੇਨਿੰਗ ਸੈਂਟਰ ਤੇ ਮੇਰੇ ਉਸਤਾਦਾਂ ਨੇ ਕਿਹਾ ਸੀ ਕਿ you have a different caliber, ਕਿ ਤੇਰੇ 'ਚ ਕੁਝ ਅਲੱਗ ਹੀ ਹੈ, ਤੂੰ ਜਸਟ ਅਜਮਾ ਆਪਣੇ ਆਪ ਨੂੰ।
ਹੂੰ ਹੂੰ
ਤੇ ਮੈਂ ਐਮ ਟੀ ਵੀ Roadies ਟਰਾਈ ਕੀਤਾ ਸੀ ਔਰ ਇੱਕ ਸਾਲ ਮੈਂ ਰਿਜੈਕਟ ਹੋ ਗਈ ਸੀ। ਉਸ ਤੋਂ ਬਾਅਦ ਮੈਂ ਅਗਲੇ ਸਾਲ ਕੀਤਾ ਸੀ, ਫਿਰ ਸੋਨੂ ਸੂਦ ਨਾਲ ਕੀਤਾ ਸੀ ਮੈਂ ਅਬਰੋਡ 'ਚ ਜਾ ਕੇ।
ਹੂੰ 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 ਹੂੰ
ਐਂਡ then ਉਹ ਸਫ਼ਰ ਮੈਨੂੰ ਖੁਸ਼, ਉਹ ਵੀ ਵਧੀਆ ਲੱਗਾ, ਉਹ ਵੀ ਪੀਕ ਲਾਈਫ ਦਾ, ਕਿਉਂਕਿ ਸਾਡੀ ਇੱਕ ਪੁਲਿਸ ਦੀ ਸਿੰਪਲ ਲਾਈਫ, ਉਹ ਵਾਲੀ ਡਿਫਰੈਂਟ ਲਾਈਫ ਸੀ, ਤੇ ਉਹ ਦੋਨੋਂ ਲਾਈਫ ਮੈਨੂੰ ਵਧੀਆ ਲੱਗੀ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਤੈਅ ਕੀਤਾ ਸੀ।
ਅੱਛਾ, ਜਦੋਂ ਤੁਸੀਂ ਉੱਥੇ ਐਮ ਟੀ ਵੀ Roadies ਦੇ ਵਿੱਚ ਸੀਗੇ, ਉਹ ਤਾਂ ਬੜੇ ਰਫ ਟਫ ਚੀਜ਼ਾਂ ਹੁੰਦੀਆਂ।
ਹਾਂ, Roadies ਕੀਤਾ ਸੀ ਮੈਂ ਸਾਊਥ ਅਫਰੀਕਾ।
ਵੈਸੇ ਤੁਸੀਂ ਪਹਿਲੇ ਵੀ ਰਫ ਟਫ ਚੀਜ਼ਾਂ 'ਚ ਹੀ ਸੀਗੇ, ਹੈ ਨਾ? ਪੁਲਿਸ ਲਾਈਨ ਦੇ ਵਿੱਚ ਵੀ ਕਾਫੀ ਟ੍ਰੇਨਿੰਗ ਹੁੰਦੀ ਹੈ, ਪ੍ਰੈਕਟਿਸ ਹੁੰਦੀ ਹੈ, ਪਰ ਜਦੋਂ ਉੱਥੇ ਗਏ, ਉੱਥੇ ਤੁਸੀਂ ਕੀ ਕੁਝ ਸਿੱਖਿਆ?
ਹੂੰ ਹੂੰ
ਕਿਉਂਕਿ ਉੱਥੇ ਬਹੁਤ ਡਿਫਰੈਂਟ ਸਟੇਟਸ ਤੋਂ, ਸਿਟੀਜ਼ ਤੋਂ ਲੋਕ ਆਏ ਹੁੰਦੇ ਆ, ਜਾਂ ਕਹਿ ਲਓ ਬੰਬੇ ਵਾਲੇ ਵੀ ਹੁੰਦੇ ਆ, ਦਿੱਲੀ ਵਾਲੇ ਵੀ ਹੁੰਦੇ ਆ।
ਹੂੰ
ਸੋ ਉਹਨਾਂ ਨਾਲ ਐਕਸਪੀਰੀਅੰਸ ਕਿਵੇਂ ਦਾ ਸੀ? ਕਿਉਂਕਿ ਮੈਂ ਵੈਸੇ ਗੁਰਦਾਸਪੁਰ ਤੋਂ ਤੁਸੀਂ, ਹੈ ਨਾ, ਤੇ ਕਿਵੇਂ ਦਾ ਰਿਹਾ ਉਹਨਾਂ ਦੇ ਨਾਲ ਐਕਸਪੀਰੀਅੰਸ?
ਹਾਂ, ਉਹਨਾਂ ਕੋਲ ਬਹੁਤ ਵਧੀਆ ਟੈਲੈਂਟ ਹੁੰਦਾ, ਜਿੱਦਾਂ ਡਾਂਸ ਦਾ ਹੋ ਗਿਆ, ਸਪੀਕਿੰਗ ਦਾ ਹੋ ਗਿਆ ਜਾਂ ਵੌਇਸ ਦਾ ਹੋ ਗਿਆ।
ਹੂੰ
ਸਾਡੇ ਕੋਲ ਉਹ ਚੀਜ਼ਾਂ ਪੰਜਾਬ 'ਚ ਮੇਰੇ ਕੋਲ ਉਹ ਘੱਟ ਸੀ, ਕਿਉਂਕਿ ਆਪਾਂ ਪੁਲਿਸ ਦਾ ਸਾਡੇ ਕੋਲ ਰਫ ਟਫ ਸੀ, ਤੇ ਉਹ ਚੀਜ਼ਾਂ ਉਹਨਾਂ 'ਚ ਮੈਂ ਦੇਖਿਆ ਸੀ।
ਹੂੰ ਹੂੰ
ਉਹ ਆਪਣੇ ਗੁਰਦਾਸਪੁਰ ਸ਼ਹਿਰ ਵਿੱਚ ਨਹੀਂ ਇੰਨੀ ਦੇਖਿਆ ਸੀ, ਜਿੰਨਾ ਮਤਲਬ ਡਿਫਰੈਂਟ ਕਲਚਰ ਹੁੰਦਾ ਨਾ, ਉਹ ਚੀਜ਼ ਮੈਂ ਉੱਥੇ ਦੇਖੀ ਸੀ।
ਹੂੰ
ਕਾਫੀ ਕੁਝ ਸਿੱਖਿਆ ਸੀ ਮੈਂ, ਲੈਂਗੁਏਜ ਸਿੱਖੀ ਸੀ ਉੱਥੇ ਜਾ ਕੇ, ਕਿਉਂਕਿ ਸਡਨਲੀ ਮੈਂ ਗੁਰਦਾਸਪੁਰ ਤੋਂ ਸਿੱਧਾ ਸਾਊਥ ਅਫਰੀਕਾ ਗਈ ਸੀ, ਉਹ ਮੇਰਾ ਪਹਿਲਾ ਟ੍ਰਿਪ ਸੀ।
ਹੂੰ ਹੂੰ
ਔਰ ਮੇਰਾ ਉਸ ਤੋਂ ਪਹਿਲਾਂ ਲਾਈਫ ਦਾ ਕੁਝ ਇਹੋ ਜਿਹਾ, ਕਿਉਂਕਿ ਆਪਾਂ ਆਮ ਘਰਾਂ ਦੇ ਬੰਦੇ ਹਾਂ ਔਰ ਆਮ ਚੀਜ਼ਾਂ ਵੇਖੀਆਂ ਲਾਈਫ 'ਚ, ਬਹੁਤ ਹੀ ਆਮ ਦੇਖੀਆਂ, ਤੇ ਉਹ ਬਿਲਕੁਲ ਆਪੋਜ਼ਿਟ ਜਗ੍ਹਾ ਤੇ ਜਾ ਕੇ ਡਰ ਵੀ ਲੱਗਿਆ ਸੀ ਸਟਾਰਟਿੰਗ 'ਚ, ਤੇ ਮੈਂ ਆਪਣੇ ਪੂਰੇ ਕੌਨਫੀਡੈਂਸ 'ਤੇ ਜਦੋਂ ਹੌਲੀ ਹੌਲੀ ਉਹਨਾਂ ਦਾ ਗ੍ਰੈਬ ਕਰਨਾ ਪਿਆ, ਫਿਰ ਮੈਂ ਥੋੜ੍ਹੀ ਥੋੜ੍ਹੀ ਸ਼ੋਅ 'ਚ ਵੀ ਮਤਲਬ ਡਿਮ ਡਿਮ ਹੋਈ ਸੀ, ਕਿਉਂਕਿ ਕਲਚਰ, ਲੈਂਗੁਏਜ, ਸਲੈਂਗ ਉਹ ਸਾਰਾ ਹੀ ਵੱਖਰਾ ਸੀ, ਔਰ ਉਹ ਤੇਜ਼ ਵੀ ਜ਼ਿਆਦਾ ਸੀ, ਉਹ ਬਹੁਤ ਤੇਜ਼ ਸੀ ਸਾਰੇ ਜਾਣੇ।
ਹੂੰ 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 ਓਕੇ, ਸੋ ਉੱਥੇ ਜਿਹੜੇ ਉੱਥੋਂ ਦੇ ਹੁਣ ਜਿਹੜੇ ਕੰਟੈਸਟੈਂਟ ਰਹਿ ਚੁੱਕੇ, ਉਹਨਾਂ ਦੇ ਤੁਸੀਂ ਟੱਚ ਦੇ ਵਿੱਚ ਹੁੰਦੇ ਹੋ ਵੈਸੇ?
ਹਾਂ, ਸਾਰੇ ਮੇਰੇ ਫਰੈਂਡ ਸਰਕਲ।
ਆਉਣਾ ਜਾਣਾ ਰਹਿੰਦਾ?
ਮੈਂ ਬਹੁਤ ਘੱਟ ਜਾ ਰਹੀ ਹਾਂ ਜੀ ਬੰਬੇ।
ਅੱਛਾ, ਤੇ ਅੱਛਾ, ਉੱਧਰ ਜਦੋਂ ਕੰਮ ਕਰ ਰਹੇ ਸੀਗੇ ਜਾਂ ਜਦੋਂ ਉਧਰ ਸ਼ੂਟ ਕਰ ਰਹੇ ਸੀਗੇ, ਸੋਚਿਆ ਨਹੀਂ ਵੀ ਇੱਧਰਲੀ ਇੰਡਸਟਰੀ ਦੇ ਵਿੱਚ ਵੀ ਜਾਣਾ ਚਾਹੀਦਾ?
ਹੂੰ ਮੈਂ ਉਸ ਤੋਂ ਬਾਅਦ ਇਹੀ ਸੋਚਿਆ ਸੀ ਕਿ ਮੈਂ ਫਿਲਮ ਲਾਈਨ ਵਿੱਚ ਜਾਣਾ ਹੈ, ਕਿਉਂਕਿ ਮੈਨੂੰ ਸ਼ਾਇਦ ਐਕਟਿੰਗ ਦਾ ਜ਼ਿਆਦਾ ਬਹੁਤ ਪਸੰਦ ਹੈ, ਔਰ ਮੈਂ ਬਹੁਤ ਉਸ ਤੋਂ ਬਾਅਦ ਥੀਏਟਰ ਵੀ ਨਾਲ ਨਾਲ ਕੀਤੇ ਆ, ਔਰ ਮੈਂ ਈਵਨ ਹਜੇ ਵੀ ਰਿਆਜ਼ ਕਰਦੇ ਹਾਂ ਆਪਾਂ, ਔਰ ਮੈਨੂੰ ਹਜੇ ਮਿਊਜ਼ਿਕ ਐਲਬਮਸ ਮਿਲੇ ਆ, ਬਟ ਮੈਂ ਵਿਸ਼ ਕਰਦੀ ਹਾਂ ਕਿ ਪਰਮਾਤਮਾ ਮੈਨੂੰ ਮੌਕਾ ਦੇਵੇ ਤਾਂ ਕਿ ਮੈਂ ਉਸ ਤੇ ਜਸਟੀਫਿਕੇਸ਼ਨ ਕਰਾਂ।
ਹੂੰ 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 ਅੱਛਾ, ਜਿਵੇਂ ਆਪਾਂ ਐਮ ਟੀ ਵੀ Roadies ਦੀ ਗੱਲ ਕਰ ਰਹੇ ਹਾਂ, ਪਰ ਆਪਾਂ ਇਹ ਤੋਂ ਪਿੱਛੇ ਜਾਂਦੇ ਹਾਂ, ਪੰਜਾਬ ਪੰਜਾਬ ਪੁਲਿਸ ਵਾਲੀ ਜਿਹੜੀਆਂ ਤੁਸੀਂ ਚੀਜ਼ਾਂ ਕੀਤੀਆਂ, ਜਾਂ ਇਸ ਤੋਂ ਪਿੱਛੇ ਸਕੂਲ ਟਾਈਮ ਦੇ ਵਿੱਚ ਇੱਕ ਤਾਂ ਹੁੰਦਾ ਵੀ ਬੱਚੇ ਐਨ ਸੀ ਸੀ ਰੱਖਦੇ ਆ ਤੇ ਉਹ ਸੋਚਦੇ ਵੀ ਹੈ ਨਾ ਵੀ ਆਪਾਂ ਅੱਗੇ ਜਾ ਕੇ ਇਹ ਕਰਨਾ ਹੈ।
ਹੂੰ ਜੀ ਜੀ ਜੀ
ਤੁਸੀਂ ਕਿਵੇਂ ਦਾ ਸੀਗਾ ਤੁਹਾਡਾ ਬਚਪਨ ਦਾ ਜਾਂ ਸਕੂਲ ਜਾਂ ਕਾਲਜ ਦਾ ਟਾਈਮ?
ਯਾਰ, ਮੈਂ ਬਹੁਤ ਸ਼ਰਾਰਤੀ ਹੁੰਦੀ ਸੀ, ਹਜੇ ਵੀ ਬਹੁਤ ਹੀ ਜ਼ਿਆਦਾ ਬੱਕਾ ਉਸ ਤੇ ਬਹੁਤ ਸ਼ਰਾਰਤੀ ਸੀ। ਔਰ ਪਾਪਾ ਨੇ ਔਰ ਪਾਪਾ ਦੇ ਦੋਸਤ ਨੇ ਫਾਰਮ ਫਿਲ ਕਰਾਇਆ ਸੀ, ਫਿਰ ਉਹਦੇ ਲਈ ਮੈਂ ਪ੍ਰੈਕਟਿਸ ਬਹੁਤ ਕੀਤੀ ਸੀ, ਕਿਉਂਕਿ ਮੈਂ ਕੋਈ ਸਪੋਰਟਸ ਪਰਸਨ ਨਹੀਂ ਸੀ ਔਰ ਮੈਨੂੰ ਪਤਾ ਮੈਂ ਸੌ ਮੀਟਰ ਵੀ ਨਹੀਂ ਸੀ ਭੱਜ ਸਕਦੀ।
ਹੂੰ
ਮੈਂ ਬਾਅਦ ਚੋਂ ਪੰਜ ਪੰਜ ਦਸ ਦਸ ਕਿਲੋਮੀਟਰ ਵੀ ਬਹੁਤ ਦੇਖਿਆ, ਲਾਈਫ ਦੇ ਹਰ ਇੱਕ ਫੇਸ ਨੂੰ ਦੇਖਿਆ, ਹਰ ਇੱਕ ਚੀਜ਼ ਨੂੰ, ਛੋਟੀ ਛੋਟੀ ਚੀਜ਼ਾਂ ਨੂੰ ਦੇਖਿਆ, ਬਸ ਸਿੱਖਿਆ ਹੀ ਹੈ।
ਹੂੰ
ਚੜ੍ਹਦੀ ਕਲਾ, ਅੱਗੇ ਹੀ ਜਾਣਾ ਬਸ, ਪਿੱਛੇ ਨਹੀਂ ਰੁਕਣਾ ਔਰ ਪਿੱਛੇ ਵੀ ਨਹੀਂ ਜਾਣਾ।
ਕਿਆ ਬਾਤ, ਠੀਕ ਹੈ। ਸੋ ਜਦੋਂ ਤੁਸੀਂ ਪੁਲਿਸ ਲਾਈਨ 'ਚ ਸੀਗੇ, ਕਿਹੜੀ ਚੀਜ਼ ਕਲਿੱਕ ਕੀਤੀ ਉਦੋਂ ਵੀ ਸੋਚਿਆ ਵੀ ਇੱਧਰਲੀ ਫੀਲਡ ਦੇ ਵਿੱਚ ਆਉਣਾ ਚਾਹੀਦਾ, ਇੰਡਸਟਰੀ ਦੇ ਵਿੱਚ ਆਉਣਾ ਚਾਹੀਦਾ?
ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗਰੋਥ ਦੇਖਦੀ ਪਈ ਸੀ ਕਿ ਮੈਂ ਅੱਗੇ ਵਧਣਾ, ਮੈਂ ਇੱਕ ਜਗ੍ਹਾ ਤੇ ਕਨਸਟੈਂਟ ਨਹੀਂ ਰੁਕ ਸਕਦੀ, ਔਰ ਅਗਰ ਮੈਂ ਉੱਥੇ ਹੀ ਰਹਿੰਦੀ ਤਾਂ ਮੈਂ ਇੱਕ ਕਨਸਟੈਂਟ ਜਗ੍ਹਾ ਤੇ ਰੁਕ ਜਾਣਾ ਸੀ।
ਓਕੇ। ਹੂੰ ਹੂੰ
ਤੇ ਇੱਕ ਮੇਰੀ ਗਰੋਥ ਹੈ ਔਰ ਇੱਕ ਮੇਰੇ ਡਿਜ਼ਾਇਰ ਸੀ ਔਰ ਮੇਰੇ ਹੀ ਡ੍ਰੀਮ ਸੀ।
ਅੱਛਾ, ਤੁਸੀਂ ਪਹਿਲੇ ਤੋਂ ਸੋਚਿਆ ਸੀਗਾ ਵੀ ਮੈਨੂੰ ਐਕਟਿੰਗ ਦਾ ਜਾਣਾ, ਐਕਟਿੰਗ ਦਾ?
ਸੋਚਿਆ ਨਹੀਂ ਸੀ, ਜਦੋਂ ਐਮ ਟੀ ਵੀ ਕਰਨ ਤੋਂ ਬਾਅਦ ਬਸ ਲੱਗ ਗਿਆ ਅੰਦਰੋਂ ਕਿ ਕੁਛ ਤੇ ਹੋਰ ਕਰਨਾ ਹੀ ਪੈਣਾ ਹੁਣ, ਕਿਉਂਕਿ ਜਦੋਂ ਇੱਕ ਚੀਜ਼ ਆਪਾਂ ਵਧੀਆ ਕਰ ਲੈਂਦੇ ਹਾਂ, ਫਿਰ ਰਿਸਪੌਂਸਿਬਿਲਟੀ ਆਉਂਦੀ, ਮੈਂ ਅਗਲਾ ਸਟੈਪ ਉਹਦੇ ਤੋਂ ਵਧੀਆ ਲੈਣਾ।
ਵਾਈ ਵਾਈ। ਹੂੰ ਇੱਕ ਝਾਕਾ ਵੀ ਖੁੱਲ ਜਾਂਦਾ।
ਚੱਕ ਹਾਂ, ਉੱਥੇ ਖੁੱਲਿਆ ਸੀ। ਪਹਿਲਾਂ ਤਾਂ ਮੈਂ ਡ- ਦੋ ਸਾਲ ਮੇਰਾ ਪਿਛਲਾ ਸਾਲ ਵੀ ਲੱਗਦਾ ਮੈਂ ਬਹੁਤ ਸਿੱਖਣ ਚ ਲਾਇਆ, ਬਹੁਤ ਡਿਪਰੈਸਿਵ ਫੇਸ ਰਿਹਾ ਲਾਈਫ ਦਾ, ਬਟ ਦੋ ਹਜ਼ਾਰ ਛੱਬੀ ਮੇਰੇ ਲਈ ਬੈਸਟ ਹੈ।
ਹੂੰ ਹੂੰ ਬੈਸਟ।
ਹਾਂ
ਦੇਖੋ, ਪੋਜ਼ਿਟਿਵ ਬੋਲੋਗੇ, ਪੋਜ਼ਿਟਿਵ ਹੋਏਗਾ ਵੀ, ਇਹ ਵੀ ਹੈ ਨਾ।
ਹਾਂ ਹਾਂਜੀ।
ਅੱਛਾ, ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਵੀ ਡਿਪਰੈਸਡ ਰਿਹਾ, ਕਿਵੇਂ ਰਿਹਾ ਡਿਪਰੈਸਡ?
ਹੂੰ
ਕੀ ਕੀ ਚੀਜ਼ਾਂ ਚੱਲ ਰਹੀਆਂ ਸੀ?
ਹਰ ਚੀਜ਼ ਮੈਨੇਜ ਕਰਨਾ ਬਹੁਤ ਔਖਾ ਹੁੰਦਾ ਹੈ, ਜੌਬ ਨੂੰ ਮੈਨੇਜ ਕਰਨਾ, ਜੌਬ ਦਾ ਲਾਈਫ ਸਟਾਈਲ ਔਰ ਇੰਡਸਟਰੀ ਦਾ ਲਾਈਫ ਸਟਾਈਲ ਨੂੰ ਬੈਲੈਂਸ ਕਰਨਾ, ਔਰ ਅਗਰ ਮੈਂ ਆਡੀਸ਼ਨ ਦੇਣ ਜਾਂਦੀ ਹਾਂ ਔਰ ਕਹਿੰਦੇ ਆ ਉਹ ਪੁਲਿਸ ਵਾਲੀ ਆ, ਮੈਂ ਪੁਲਿਸ ਵਾਲੇ ਨੇ ਥੀਏਟਰ ਵੀ ਕੀਤਾ, ਹਰ ਇੱਕ ਕਲਾ ਨੂੰ ਸਿੱਖਿਆ ਵੀ ਹੈ, ਆਪਣੇ ਆਪ ਨੂੰ ਗਰੂਮ ਵੀ ਕੀਤਾ, ਉਹਨੇ ਉਹ ਬੈਰੀਅਰ ਵੀ ਤੋੜਿਆ।
ਹੂੰ ਹੂੰ ਹੂੰ
ਫਿਰ ਲੋਕੀ ਕਹਿੰਦੇ ਉਹੀ ਚੀਜ਼ ਹੈ, ਉਹ ਬੈਰੀਅਰ ਲੱਗਦਾ ਹੈ, ਪਰ ਉਸ ਬੈਰੀਅਰ ਨੂੰ ਮੈਂ ਤੋੜ ਕੇ ਫਿਰ ਅੱਗੇ ਜਾਣਾ।
ਹੂੰ ਹੂੰ
ਤੋ ਮੈਨੂੰ ਅਗਰ ਅੱਜ ਮੈਨੂੰ ਪੁਲਿਸ ਵਾਲੇ ਕਹਿੰਦੇ ਆ, ਅਗਰ ਕੱਲ੍ਹ ਨੂੰ ਮੈਨੂੰ ਕਲਾਕਾਰ ਵੀ ਕਹਿਣਗੇ, ਫਿਰ ਕੀ ਪਤਾ ਮੈਂ ਕਿਹੜਾ ਅੱਗੇ ਬੈਰੀਅਰ ਚੁੱਕਣਾ। ਹੂੰ ਜੀ ਜੀ।
ਸੋ ਬ੍ਰੇਕਡਾਊਨ ਹੁੰਦੇ ਰਹੇ। ਕਿਵੇਂ ਮੈਨੇਜ ਕੀਤਾ ਖੁਦ ਨੂੰ, ਕਿਵੇਂ ਸਾਂਭਿਆ?
ਦੇਖੋ, ਘਰ ਛੱਡਣ ਤੋਂ ਬਾਅਦ ਤੇ ਬਹੁਤ ਹੀ ਔਖਾ ਲੱਗਦਾ, ਕਿਉਂਕਿ ਸਾਰਾ ਕੁਛ ਆਪ ਕਰਨਾ ਹੁੰਦਾ।
ਹੂੰ
ਪਹਿਲਾਂ ਨੌ ਨੌ ਤੋਂ ਪੰਜ ਮੇਰੀ ਜੌਬ ਹੁੰਦੀ ਸੀ, ਉਸ ਤੋਂ ਬਾਅਦ ਜਿਮ ਜੁਮ ਜਾਈਦਾ ਸੀ, ਥੀਏਟਰ ਵੀ ਜਾਈਦਾ ਸੀ, ਫਿਰ ਜਿੱਥੇ ਚੱਲ ਜਾਈਦੇ ਆਡੀਸ਼ਨ ਲੱਭਦਾ ਹੀ ਚੱਲ ਜਾਈਦਾ ਸੀ ਪ੍ਰੋਸੈਸ ਦੇ ਹਿਸਾਬ ਨਾਲ।
ਹੂੰ ਹੂੰ
ਬਾਕੀ ਹੁਣ ਥੋੜ੍ਹਾ ਜਿਹਾ ਨੈਟਵਰਕ ਵਧਿਆ ਮੇਰਾ ਇਸ ਜਗ੍ਹਾ 'ਤੇ, ਔਰ ਮੈਨੂੰ ਹੁਣ ਕੰਮ ਅੱਛੇ ਪ੍ਰੋਜੈਕਟ, ਜੇ ਮੈਂ ਸੋਚ ਕੇ ਵੀ ਕਈ ਵਾਰੀ ਚੀਜ਼ ਕਰਦੀ ਹਾਂ ਕਿ ਮੈਂ ਸੋਚਿਆ ਕਿ ਮੈਂ ਉੱਥੇ ਪਹੁੰਚ ਜਾਣਾ ਤੇ ਮੈਨੂੰ ਪਰਮਾਤਮਾ ਨੇ ਲੈ ਜਾਣਾ।
ਹੂੰ ਹੂੰ ਮੈਨੀਫੈਸਟੇਸ਼ਨ।
ਹਾਂ।
ਠੀਕ ਹੈ। ਸੋ ਜੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚੀਜ਼ਾਂ ਕਰ ਰਹੇ ਹੋ, ਅੱਗੇ ਹੋਰ ਕਰਨੀ ਹੈ, ਪਰ ਜੇਕਰ ਗੱਲ ਕਰੀਏ ਤੁਹਾਡੇ ਸੌਂਗਸ ਦੀ, ਤੁਹਾਡੇ ਸੌਂਗਸ ਆਏ ਜਿਵੇਂ ਗੁਲਾਬ ਸਿੱਧੂ ਦੇ ਨਾਲ ਆਇਆ, ਆਰਨੀਤ ਦੇ ਨਾਲ ਆਇਆ, ਐਂਡ ਲੇਟੈਸਟ ਜਿਹੜਾ ਹਰਭਜਨ ਮਾਨ ਸਾਹਿਬ ਨਾਲ ਆਇਆ ਹੈ ਨਾ, ਸਾਵਨ ਵਰਗਿਆ।
ਹਮ ਜੀ। ਸਾਵਨ ਵਰਗਿਆ।
ਓਕੇ, ਸੋ ਇਹ ਇਹਨਾਂ ਆਰਟਿਸਟਾਂ ਦੇ ਨਾਲ ਕੰਮ ਕੀਤਾ। ਹਰਭਜਨ ਮਾਨ ਇੰਡਸਟਰੀ ਦੇ ਬਹੁਤ ਵੱਡੇ ਚਿਹਰੇ ਆ, ਗੁਲਾਬ ਸਿੱਧੂ ਦਾ ਵੀ ਨਾਮ ਪੂਰਾ ਚੱਲ ਰਿਹਾ, ਆਰਨੀਤ ਵੀ ਛਾਏ ਪਏ ਆ।
ਜੀ।
ਸੋ ਇਹਨਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਤੁਹਾਡਾ ਕਿਵੇਂ ਦਾ ਰਿਹਾ?
ਅਹ ਮੈਨੂੰ ਸਭ ਤੋਂ ਜ਼ਿਆਦਾ ਮਜ਼ਾ ਤਾਂ ਲੈਜੈਂਡ ਬੰਦੇ ਨਾਲ ਆਇਆ, ਹਰਭਜਨ ਜੀ ਨਾਲ, ਕਿਉਂਕਿ ਲਾਈਕ ਅਸੀਂ ਬਹੁਤ ਸਿੱਖਦੇ ਹਾਂ, ਔਰ ਜਿਹੜੇ ਗੁਲਾਬ ਸਿੱਧੂ ਆਨੇ ਜੀ, ਮਤਲਬ ਸਾਡੀ ਏਜ ਦੇ ਆ ਜਾਂਦੇ ਆ ਨਾ, ਤੇ ਉਹਨਾਂ ਨਾਲ ਥੋੜ੍ਹਾ ਜਿਹਾ ਡਿਫਰੈਂਟ ਸੀਨ ਹੁੰਦਾ।
ਹੂੰ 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 ਹੂੰ
ਬਟ ਮੈਨੂੰ ਹਰਭਜਨ ਜੀ ਨਾਲ ਕੰਮ ਕਰਕੇ ਮਜ਼ਾ ਆਇਆ, ਔਰ ਹੁਣ ਉਸ ਤੋਂ ਬਾਅਦ ਲੱਗਿਆ ਕਿ ਮੇਰੀ ਲਾਈਫ 'ਚ ਕਾਫੀ ਗਰੋਥ ਫੇਸ ਆ ਰਿਹਾ।
ਹੂੰ
ਇਵਨ ਮੈਂ ਹੁਣ ਸ਼ਾਇਦ ਫਿਲਮ 'ਤੇ ਵੀ ਇੱਕ ਇੱਕ ਫਿਲਮ ਕੀਤੀ ਹੈ, ਉਹ ਵੀ ਆਏਗੀ।
ਹੂੰ ਹੂੰ ਕੀ ਬਾਤ ਹੈ। ਸੋ ਜਿਵੇਂ ਜਿਵੇਂ ਤੁਸੀਂ ਇੱਕ ਜੌਬ ਤੋਂ ਕੈਮਰੇ ਨੂੰ ਫੇਸ ਕਰਨਾ ਇੱਕ ਡਿਫਰੈਂਟ ਚੀਜ਼ ਵੀ ਹੈ, ਆਪਾਂ ਕਹਿ ਸਕਦੇ ਥੋੜ੍ਹੀ ਡਿਫੀਕਲਟ ਵੀ ਹੋ ਜਾਂਦੀ ਹੈ ਜੇਕਰ ਆਪਾਂ ਨੂੰ ਡਾਇਲੋਗਸ ਬੋਲਣੇ ਪੈਣ, ਥੋੜ੍ਹੀ ਬਹੁਤ ਐਕਟਿੰਗ ਕਰਨੀ ਪਵੇ।
ਹੂੰ ਹੂੰ
ਸੋ ਜਦੋਂ ਤੁਸੀਂ ਫਸਟ ਟਾਈਮ ਕੈਮਰੇ ਦੇ ਮੂਹਰੇ ਖੜ੍ਹੇ ਸੀਗੇ, ਭਾਵੇਂ ਐਮ ਟੀ ਵੀ Roadies 'ਚ ਹੋਵੋ ਜਾਂ ਫਿਰ ਫਿਲਮ ਦੇ ਵਿੱਚ, Song ਦੇ ਵਿੱਚ, ਉਹ ਐਕਸਪੀਰੀਅੰਸ, ਉਹ ਇਮੋਸ਼ਨਸ ਕੀ ਸੀਗੇ ਉਸ ਟਾਈਮ ਦੇ?
ਜੀ।
ਕਿਉਂਕਿ ਸਾਨੂੰ ਬਹੁਤ ਸਾਰੇ ਲੋਕ ਦੇਖ ਵੀ ਰਹੇ ਹੁੰਦੇ ਆ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਅੰਦਰ ਹੁੰਦਾ ਵੀ ਦੇਖ ਰਹੇ ਆ, ਕੀ ਜੱਜ ਕਰਨਗੇ ਜਾਂ ਕੁਛ ਇਸ ਤਰ੍ਹਾਂ ਦਾ ਵਿਚਾਰ ਚੱਲ ਰਹੇ ਸੀ ਦਿਮਾਗ 'ਚ?
ਇਹ ਮੈਨੂੰ ਕਈ ਜਗ੍ਹਾ ਤੇ, ਮੈਂ ਇਹ ਨਹੀਂ ਕਹਿੰਦੀ ਕਿ ਸ਼ਾਇਦ ਕਮੀ ਕਮੀਆਂ ਹੁੰਦੀਆਂ ਹਰ ਇੱਕ ਇਨਸਾਨ 'ਚ ਹੁੰਦੀਆਂ।
ਹੂੰ
ਮੇਰੀ ਕਈ ਵਾਰੀ ਬਾਡੀ ਲੈਂਗੁਏਜ ਪੁਲਿਸ ਵਾਲਿਆਂ ਦਾ ਹਾਰਡ ਹੋ ਜਾਂਦਾ, ਆਪਾਂ ਯੂਨੀਫਾਰਮ ਕੈਰੀ ਕਰਦੇ ਹਰ ਵੇਲੇ, ਔਰ ਮੇਰੀ ਸੰਗਤੀ 'ਚ ਵੀ ਸਾਰੇ ਮਤਲਬ ਮੇਲਸ ਰਹਿੰਦੇ ਸੀ, ਤੇ ਆਟੋਮੈਟਿਕਲੀ ਮੈਂ ਵੀ ਇੱਕ ਹਾਰਡ ਪਰਸਨੈਲਿਟੀ ਸੀ, ਔਰ ਜਦੋਂ ਇਸ ਲਾਈਨ 'ਚ ਚੁਲਬੁਲਾ ਕਿਰਦਾਰ ਕਰਨਾ ਪੈਂਦਾ, ਉਹ ਮੇਰੇ ਲਈ ਵੀ ਔਖਾ ਸੀ।
ਹੂੰ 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 ਹੂੰ
ਔਰ ਉਹ ਮੈਨੂੰ ਕਈਆਂ ਵੱਲੋਂ ਇੱਕ ਆਉਂਦੇ ਆ ਨਾ ਰਿਵਿਊ ਵੀ ਆਉਂਦਾ ਜਦੋਂ ਆਡੀਸ਼ਨ 'ਚ, ਤੁਸੀਂ ਹਾਰਡ, ਤੁਸੀਂ ਮਤਲਬ ਤੁਹਾਡਾ ਬਾਡੀ ਲੈਂਗੁਏਜ ਨਹੀਂ ਪਕੜਦੀ।
ਹੂੰ
ਹੁਣ ਮੈਂ ਟਰਾਈ ਕਰਦੀ ਮੈਂ ਹਰ ਇੱਕ ਬਾਡੀ ਲੈਂਗੁਏਜ ਨਾਲ ਖੇਡਾਂ, ਕਿ ਬਾਡੀ ਲੈਂਗੁਏਜ, ਬਾਡੀ ਰਿਲੈਕਸ ਕਰਾਂ।
ਹੂੰ
ਹੁਣ ਈਵਨ ਮੈਂ ਕੱਥਕ ਸਿੱਖਦੀ ਹਾਂ, ਤਾਂ ਕੁਛ ਨਾ ਕੁਛ ਮੈਂ ਚੀਜ਼ਾਂ ਸਿੱਖਣਾ ਪਸੰਦ ਕਰਦੀ ਹਾਂ ਤਾਂ ਕਿ ਇੱਕ ਬੈਰੀਅਰ ਟੁੱਟ ਜੇ।
ਹੂੰ
ਪਹਿਲਾਂ ਹਾਰਡ ਬਾਡੀ ਹੋ ਗਈ, ਅਗਰ ਉਸ ਜਗ੍ਹਾ ਤੇ ਮੈਂ ਜਾਵਾਂਗੀ ਦੁਬਾਰਾ ਤਾਂ ਮੇਰੀ ਉਹ ਬਾਡੀ ਹਾਰਡ ਹੀ ਰਹਿਣੀ ਉੱਥੇ।
ਹੂੰ
ਪਰ ਜਿਹੜੇ ਮੈਨੂੰ ਅਗਰ ਫਿਲਮ ਲਾਈਨ 'ਚ ਅਗਰ ਕੁਛ ਮੈਨੂੰ ਨਜ਼ਾਕਤ ਵਾਲਾ ਕਰਨਾ ਪੈਣਾ, ਤਾਂ ਉਹਦੇ ਲਈ ਮੈਨੂੰ ਐਕਸਪ੍ਰੈਸ਼ਨਸ, ਉਹ ਚੀਜ਼ਾਂ 'ਤੇ ਕੰਮ ਲੱਗਦਾ, ਔਰ ਮੈਂ ਕਰਦੀ ਹਾਂ ਉਸ ਚੀਜ਼ 'ਚ।
ਹੂੰ ਠੀਕ ਹੈ, ਵਧੀਆ ਚੀਜ਼ ਹੈ। ਵੈਸੇ ਮਲਟੀਟਾਸਕਿੰਗ ਹੈ, ਹੈ ਨਾ?
ਹੂੰ ਹੂੰ ਹਾਂ ਹੂੰ ਹੂੰ
ਮਲਟੀਟਾਸਕਿੰਗ ਤਾਂ ਹੋ ਤੁਸੀਂ, ਮਲਟੀ ਟੈਲੈਂਟਡ ਹੋ, ਹਰ ਇੱਕ ਚੀਜ਼ 'ਚ ਟਰਾਈ ਕਰ ਰਹੇ ਹੋ। ਜੇਕਰ ਜਦੋਂ ਤੁਸੀਂ ਫਿਲਹਾਲ ਜੋਬ ਕਰ ਰਹੇ ਹੋ ਤੁਸੀਂ?
ਜੀ, ਮੇਰੇ ਕੋਲ ਵੀ ਜੌਬ ਹੈ।
ਕਰ ਰਹੇ ਕਰ ਰਹੇ, ਓਕੇ। ਤਾਂ ਘਰਦਿਆਂ ਨੇ ਕਿਹਾ ਨਹੀਂ ਵੀ ਕਿਉਂ, ਮਤਲਬ ਇੰਨਾ ਇੱਕ ਹੁੰਦਾ ਨਾ ਵੀ ਠੀਕ ਹੈ ਜੋਬ ਹੈਗੀ ਆ, ਕੰਮ 'ਤੇ ਜਾਣਾ ਆਉਣਾ, ਤੇ ਫਿਰ ਇੱਧਰ ਕਿਉਂ? ਕਿਉਂਕਿ ਜਿਹੜੀ ਆਪਾਂ ਕਿਤੇ ਨਾ ਕਿਤੇ ਕਹਿ ਦਈਏ ਵੀ ਇੰਡਸਟਰੀ ਵਾਲੀ ਜਿਹੜੀ ਲਾਈਨ ਹੁੰਦੀ, ਕਿਤੇ ਨਾ ਕਿਤੇ ਸਟੇਬਲ ਵੀ ਨਹੀਂ ਹੁੰਦੀ ਹੈ।
ਹੂੰ
ਬਹੁਤ ਸਾਰੇ ਬ੍ਰੇਕਡਾਊਨਸ ਆਉਂਦੇ ਆ, ਬੰਦਾ ਡਿਪਰੈਸਡ ਵੀ ਹੁੰਦਾ ਆ, ਕੰਮ ਮਿਲ ਰਿਹਾ ਨਹੀਂ ਮਿਲ ਰਿਹਾ, ਫਿਟਨੈਸ ਦਾ ਧਿਆਨ ਰੱਖਣਾ, ਇਹ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਸੋ ਮੇਰੇ ਖਿਆਲ ਨਾਲ ਪੋਲੀਟਿਕਸ ਵੀ ਹੁੰਦੀ ਹੈ ਇਸ ਲਾਈਨ, ਹੈ ਨਾ?
ਬਹੁਤ ਜ਼ਿਆਦਾ ਹੀ ਹੁੰਦੀ ਹੈ, ਬਹੁਤ ਜ਼ਿਆਦਾ। ਤੇ ਮੈਂ ਹੁਣ ਕੁਛ ਬੋਲਾਂਗੀ, ਮੇਰੀ ਉਹ ਹੋ ਜਾਏਗੀ ਵਾਇਰਲ ਜਾ, ਕਿਉਂਕਿ ਬਹੁਤ ਜ਼ਿਆਦਾ ਹੁੰਦੀ ਆ। ਸਾਨੂੰ ਕਈ ਵਾਰੀ ਤੇ ਕੰਮ ਕਰਕੇ ਵੀ ਕੱਢ ਦਿੱਤਾ ਜਾਂਦਾ ਇੱਕ ਦਿਨ, ਔਰ ਆਪਾਂ ਸੋਚਦੇ ਕੀ ਹੋਇਆ, ਫਿਰ ਸੋਚਦੇ ਮੇਰੀ ਕਿਸਮਤ 'ਚ ਉਹ ਤੋਂ ਬੈਟਰ ਸੀ, it's ਫਾਈਨ.
ਹੂੰ ਹੂੰ
ਔਰ ਸਿੱਖ ਯਾਰ, ਹਰ ਦਿਨ ਇੱਕ ਸਭ ਦੀ ਲਾਈਫ ਦਾ ਚੈਲੰਜ ਹੈ, ਇਹ ਹਰ ਇੱਕ ਦੀ ਕਹਾਣੀ ਲਾਈਫ ਦੀ ਵੱਖਰੀ ਵੱਖਰੇ ਬੰਦਿਆਂ ਦੀ ਵੱਖਰੀਆਂ ਵੱਖਰੀਆਂ ਕਹਾਣੀਆਂ, ਤਾਂ ਮੇਰੀ ਵੀ ਇੱਕ ਛੋਟੀ ਜਿਹੀ ਕਹਾਣੀ ਹੈ, ਬਸ ਉਹਦੇ 'ਚ ਮੈਂ ਸੰਤੁਸ਼ਟ ਵੀ ਹੈਗੀ।
ਹੂੰ ਹੂੰ ਅੱਛਾ, ਪੋਲੀਟਿਕਸ ਹੁੰਦੀ ਆ ਤੁਹਾਡੇ ਨਾਲ ਜਾਂ ਤੁਸੀਂ ਕੋਈ ਇੱਦਾਂ ਦਾ ਪ੍ਰੋਜੈਕਟ ਕੀਤਾ ਹੋਵੇ ਤੇ ਤੁਹਾਨੂੰ ਪਤਾ ਲੱਗਾ ਕਿ ਹੁਣ ਮੈਂ ਇਹਦਾ ਹਿੱਸਾ ਨਹੀਂ, ਕਿਵੇਂ ਦੇ ਕਿਵੇਂ ਦੇ ਇਮੋਸ਼ਨ ਸੀਗੇ ਉਸ ਟਾਈਮ?
ਹੂੰ ਹੁੰਦੀ ਹੈ, ਹਾਂ ਹੁੰਦੀ ਹੈ। ਹੂੰ ਦੇਖੋ, ਆਪਾਂ ਜਦੋਂ ਕਰਕੇ ਸਾਨੂੰ ਕੋਈ ਬਿਨਾਂ ਮਤਲਬ ਤੋਂ, ਬਿਨਾਂ ਰੀਜ਼ਨ ਤੋਂ ਕੱਢ ਵੀ ਦਿੱਤਾ, ਤੇ ਫਿਰ ਸੋਚਦੇ ਹਾਂ ਕਿ ਪੋਲੀਟਿਕਸ ਵਿੱਚ ਨਾ ਵਿੱਚ ਦਸ ਬੰਦਿਆਂ ਦੇ ਹੋਈ ਆ।
ਹੂੰ ਹੂੰ
ਫਿਰ ਮੈਨੂੰ ਪਤਾ ਕਿ ਮੇਰਾ ਉਸ ਤੋਂ ਬੈਟਰ ਲਿਖਿਆ ਸੀ, ਮੈਨੂੰ ਨਹੀਂ ਮਿਲਿਆ ਤਾਂ ਮੇਰਾ ਉਸ ਤੋਂ ਬੈਟਰ ਲਿਖਿਆ, ਕਿਉਂਕਿ ਮੇਰਾ ਐਟੀਟਿਊਡ ਹੀ ਪੋਜ਼ੀਟਿਵ ਹੋ ਚੁੱਕਿਆ, ਮੇਰਾ ਉਸ ਤੋਂ ਵੀ ਬੈਟਰ ਲਿਖਿਆ।
ਹੂੰ ਹੂੰ
ਜਿਹੜੇ ਅੱਜ ਮੈਨੂੰ ਕਹਿਣਗੇ, ਕੱਲ੍ਹ ਮੇਰੇ ਕੋਲ ਆਉਣਗੇ ਆਉਣਗੇ, ਮੇਰਾ ਐਟੀਟਿਊਡ ਹੈ।
ਇਹ ਪੋਜ਼ਿਟਿਵ ਐਟੀਟਿਊਡ ਰੱਖਣਾ ਬਹੁਤ ਔਖਾ ਹੁੰਦਾ। ਵੈਸੇ ਕਿੱਥੋਂ ਲੈ ਕੇ ਆਏ ਤੁਸੀਂ ਇੰਨਾ ਪੋਜ਼ਿਟਿਵਿਟੀ ਜਾਂ ਪੋਜ਼ਿਟਿਵ ਐਟੀਟਿਊਡ?
ਮੈਂ ਪਰੇਡ ਕਮਾਂਡਰ ਵੀ ਰਹੀ ਸੀ ਆਪਣੇ ਟ੍ਰੇਨਿੰਗ ਟਾਈਮ 'ਚ। ਮੈਂ ਹਾਂ, ਬਹੁਤ ਸ਼ਰਾਰਤੀ ਸੀ ਮੈਂ, ਪੂਰੇ ਟ੍ਰੇਨਿੰਗ ਸੈਂਟਰ 'ਚ ਫੇਮਸ ਸੀ, ਤਿੰਨ ਸੌ ਤੇਤੀ ਹਰ ਵੇਲੇ ਫ੍ਰੀ।
ਹਾਂ।
ਸ਼ਰਾਰਤੀ ਸੀ, ਮੈਨੂੰ ਹਰ ਜਗ੍ਹਾ ਤੋਂ ਪਨਿਸ਼ਮੈਂਟ ਮਿਲਦੀ ਹੁੰਦੀ ਸੀ। ਅਗਰ ਮੈਂ ਪਲਟੂਨ 'ਚ, ਅਗਰ ਮੈਂ ਰਾਸ਼ਟਰੀ ਗੀਤ 'ਚੋਂ ਵੀ ਕਈ ਵਾਰੀ ਮੈਨੂੰ ਪਨਿਸ਼ਮੈਂਟ ਮਿਲੀ ਆ, ਕਿਉਂਕਿ ਮੈਂ ਬਹੁਤ ਸ਼ਰਾਰਤੀ ਰਹੀ ਸੀ।
ਆ ਅੱਛਾ।
ਬਟ ਉਸ ਫੇਸ 'ਚੋਂ ਫਿਰ ਐਂਡ 'ਚ ਮੈਂ ਇੱਕ ਰਿਸਪੌਂਸਿਬਿਲਟੀ ਫੜੀ ਸੀ ਪਰੇਡ ਚਲਾਉਣ ਦੀ, ਔਰ ਉਹ ਸਭ ਤੋਂ ਵੱਡੀ ਸੀ।
ਹੂੰ ਹੂੰ
ਫਿਰ ਮੈਂ ਉਹ ਚਲਾਈ ਸੀ, ਇਵਨ ਚਾਰ ਸੌ ਮੁੰਡਾ ਪਿੱਛੇ ਸੀ। ਤੇ ਬਸ ਉਸ ਤੋਂ ਬਾਅਦ ਥੋੜ੍ਹੀ ਜਿਹੀ ਰਿਸਪੌਂਸਿਬਿਲਟੀ, ਫਿਰ ਆਹ ਦੋ ਕੁ ਸਾਲ ਜਦੋਂ ਆਪਾਂ ਇਕੱਲੇ ਲਾਈਫ 'ਤੇ ਰਹਿ ਚੁੱਕੇ ਹਾਂ, ਫਿਰ ਤੁਹਾਨੂੰ ਅਗਰ ਤੁਸੀਂ ਗਰੂਮ ਨਹੀਂ ਹੋ ਰਹੇ, ਚੇਂਜ ਨਹੀਂ ਹੋ ਰਹੇ, ਫਿਰ ਪਰਮਾਤਮਾ ਤੁਹਾਡੇ ਕੋਲ ਮੌਕਾ ਖੋਲ੍ਹੇਗਾ।
ਹੂੰ ਹੂੰ ਇਹ ਤੇ ਹੈ।
ਤੁਸੀਂ ਇਸ 'ਤੇ ਫਿਰ ਹੈ, ਜੇ ਤੁਹਾਨੂੰ ਲੱਗਦਾ ਕਿ ਫਿਰ ਉਹ ਕਿਸੇ ਹੋਰ ਲਈ ਵੀ ਬਣਿਆ ਮੌਕਾ।
ਹੂੰ ਸੋ ਸ਼ਰਾਰਤਾਂ ਕਿਹੜੀਆਂ ਕਿਹੜੀਆਂ ਕਰਦੇ ਸੀ? ਕੋਈ ਇੱਕ ਦੋ ਕਿਸੇ ਦਾ ਸਾਨੂੰ ਜ਼ਰੂਰ ਦੱਸੋ ਵੀ ਕਿਹੜੀਆਂ ਸ਼ਰਾਰਤਾਂ ਕੀਤੀਆਂ ਸੀਗੀਆਂ।
ਮੈਂ ਉਸਤਾਦਾਂ ਦੇ ਨਾਮ ਪਾਏ ਹੁੰਦੇ ਸੀ ਟ੍ਰੇਨਿੰਗ ਸੈਂਟਰ 'ਤੇ, ਜਿਹੜਾ ਸੋਹਣਾ ਲੱਗਦਾ ਸੀ ਉਹਨੂੰ ਇੱਦਾਂ ਕਹਿੰਦੀ, ਤੂੰ ਅੱਜ ਬਹੁਤ ਹੈਂਡਸਮ ਲੱਗ ਰਿਹਾ।
ਅੱਛਾ। ਹਾਂ
ਟ੍ਰੇਨਿੰਗ ਸੈਂਟਰ 'ਤੇ ਮੇਰੇ ਤੋਂ ਇੱਕ ਪਿੱਛੇ ਪਲਟੂਨ ਹੁੰਦੀ ਸੀ, ਬਹੁਤ ਮਤਲਬ ਲੰਬੇ ਲੰਬੇ ਟੋਲ ਮੁੰਡੇ ਹੁੰਦੇ ਸੀ।
ਹਾਂ
ਮੈਂ ਛੇੜਦੀ ਹੁੰਦੀ ਸੀ, ਕਿਉਂਕਿ ਮੈਂ ਛੇੜਦੀ ਹੁੰਦੀ ਸੀ, I don't know ਕਿਉਂ, ਬਟ ਮੈਂ
ਹਾਂ। ਕਿਸ ਤਰੀਕੇ ਨਾਲ, ਕਿਵੇਂ?
ਜਿਹੜਾ ਮੈਨੂੰ ਸੋਹਣਾ ਲੱਗਿਆ, ਮੈਂ ਉਹਨੂੰ ਕੰਪਲੀਮੈਂਟ ਦੇ ਕੇ ਆਉਣਾ। ਉਹ ਬਾਈ ਗਲਤ ਗਲਤ ਸੋਚੇ, ਉਹ ਜੋ ਮਰਜ਼ੀ ਸੋਚੇ, ਮੇਰੇ ਅੰਦਰੋਂ ਜੋ ਨਿਕਲ ਗਿਆ, ਬਾਈ ਤੂੰ ਬਹੁਤ ਹੈਂਡਸਮ ਲੱਗ ਰਿਹਾ, ਮੈਂ ਦੇ ਆਉਂਦੀ ਹੁੰਦੀ ਸੀ।
ਹਾਂ, ਕਿਆ ਬਾਤ ਹੈ।
ਔਰ ਉਸ ਤੋਂ ਬਾਅਦ ਤਾਂ ਤਾਂ ਹੀ ਮੇਰਾ ਉਸ ਜਗ੍ਹਾ 'ਤੇ ਬਹੁਤ ਪਿਆਰ ਹੈ।
ਹੂੰ
ਉਹਨਾਂ ਨੇ ਕਿਹਾ ਸੀ ਤੇਰੇ 'ਚ ਕੁਛ ਅਲੱਗ ਹੀ ਆ ਗਈ। ਹੁਣ ਮੈਂ ਇੱਦਾਂ ਹੀ ਚਲਦੀ ਚਲਦੀ ਕਪਿਲ ਸ਼ਰਮਾ ਦੇ ਸ਼ੋਅ 'ਚ ਪਹੁੰਚ ਗਈ, ਔਰ ਉਹ ਵੀਡੀਓ ਵੀ ਮੇਰੀ ਕਾਫੀ ਵਾਇਰਲ ਹੁੰਦੀਆਂ ਰਹਿੰਦੀਆਂ।
ਹੂੰ ਹੂੰ ਹੂੰ।
ਬਸ ਇਹੀ ਲਾਈਫ।
ਅੱਛਾ, ਤੇ ਜਦੋਂ ਕਿਸੇ ਨੂੰ ਰਿਸਪੌਂਡ, ਕਿਸੇ ਨੂੰ ਕਿਸੇ ਦੀ ਤਾਰੀਫ ਕਰਕੇ ਆਣੀ, ਅੱਗੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਸੀ? ਅਗਲੇ ਤਾਂ ਖੁਸ਼ ਹੋ ਜਾਂਦੇ ਹੋਣੇ ਆ।
ਅਗਲੇ ਤੇ ਖੁਸ਼ ਹੁੰਦੇ, ਕੁੜੀ ਨੇ ਕੰਪਲੀਮੈਂਟ ਕੀਤਾ, ਉਹ ਤੇ ਖੁਸ਼ ਸੀ ਸਾਰੇ। ਬਟ ਕਿਸੇ ਟਾਈਮ ਤੇ ਨਾ ਮੈਨੂੰ ਐਂਡ ਟਾਈਮ 'ਚ ਮੈਨੂੰ ਇੱਦਾਂ ਲੱਗਣ ਲੱਗ ਪਿਆ ਕਿ ਗੁਰਦਾਸਪੁਰ ਦਾ ਨਾਮ ਖਰਾਬ ਕਰਤਾ ਮੈਂ, ਮੇਰਾ ਹੁਣ ਰਿਸਪੌਂਸਿਬਿਲਟੀ। ਫਿਰ ਮੈਂ ਕਿਹਾ ਚਲੋ ਹੁਣ ਤੁਹਾਨੂੰ ਦੱਸਦੀ ਹਾਂ ਮੈਂ, ਕਿਉਂਕਿ ਜ਼ਿਆਦਾ ਹੀ ਸ਼ਰਾਰਤੀ ਸੀ।
ਜ਼ਿਆਦਾ ਹੀ ਸ਼ਰਾਰਤੀ ਸੀ।
ਮਤਲਬ ਟ੍ਰੇਨਿੰਗ, ਮਤਲਬ ਮੇਰੇ ਵਜ੍ਹਾ ਨਾਲ ਕੁੜੀਆਂ ਸਾਰੀਆਂ ਪਨਿਸ਼ਮੈਂਟ ਸਹਿੰਦੀਆਂ ਸੀ ਔਰ ਬਹੁਤ ਆਰਾਮ ਨਾਲ ਸਹਿੰਦੀਆਂ ਸੀ।
ਅੱਛਾ।
ਉਹ ਮੈਨੂੰ ਮਜ਼ੇ ਕੀਤੇ ਮੇਰੇ ਨਾਲ।
ਸੋ ਜਿਵੇਂ ਆਪਾਂ ਘਰਦਿਆਂ ਦੀ ਗੱਲ ਕਰ ਰਹੇ ਸੀ, ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਵੀ ਜੌਬ ਤੋਂ ਬਾਅਦ ਇੰਡਸਟਰੀ ਦੇ ਵਿੱਚ ਜਾ ਰਹੇ ਹੋ, ਕੀ ਰੱਖਿਆ ਜਾਂ ਕੁਝ ਮਤਲਬ ਸਪੋਰਟ ਕੀਤਾ ਜਾਂ ਕਿਵੇਂ?
ਹੂੰ ਸਭ ਦਾ ਨਾਂ ਹੁੰਦਾ, ਸਭ ਦੇ ਨਾਂ ਹੁੰਦਾ ਸਟਾਰਟਿੰਗ ਤੇ। ਹਾਂ, ਮਤਲਬ ਉਹ ਮਤਲਬ ਸਾਡੇ ਏਰੀਆ ਜਾਂ ਏਰੀਆ ਵਾਈਜ਼ ਵੀ ਅਸੀਂ ਕਹਿ ਸਕਦੇ ਹਾਂ ਥੋੜਾ ਮਾਝੇ ਵਾਲੇ ਨਾ ਆਪਾਂ, ਸਭ ਦਾ ਏਦਾਂ ਹੁੰਦਾ।
ਹਾਂ, ਇਹ ਤਾਂ ਹੈ। ਮਾਝੇ ਵਾਲੇ ਹੈ। ਹੂੰ। ਇਹ ਮਾਝੇ ਵਾਲੇ ਵੈਸੇ ਕਹਿੰਦੇ ਆ ਬੜੇ ਅਹ, ਕੜਕ ਹੁੰਦੇ ਆ, ਰੁੱਖੇ ਹੁੰਦੇ ਆ।
ਨਹੀਂ ਨਹੀਂ ਨਹੀਂ, ਏਦਾਂ ਨਹੀਂ।
ਨਹੀਂ ਹੁੰਦੇ?
ਮੈਂ ਜ਼ਬਾਨ ਤਿੱਖੀ ਹੁੰਦੀ ਆ ਉਹਨਾਂ ਦੀ, ਜ਼ਬਾਨ ਥੋੜ੍ਹੀ ਜਿਹੀ ਤਿੱਖੀ ਹੁੰਦੀ ਆ ਉਹਨਾਂ ਦੀ।
ਨਹੀਂ, ਇਹ ਵੈਸੇ ਇਹਨਾਂ ਨੂੰ ਅੱਛਾ, ਜਿਵੇਂ ਤੁਸੀਂ ਹੁਣ ਅ, ਜਿਵੇਂ ਤੁਸੀਂ ਜੌਬ ਕਰਦੇ ਹੋ ਜਾਂ ਡਿਊਟੀਆਂ ਲੱਗਦੀਆਂ ਹੁੰਦੀਆਂ, ਸੋ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਡੀਲ ਕਰਦੇ ਹੋ?
ਹੂੰ
ਗੁੱਸੇ ਨਾਲ ਜਾਂ ਪੋਲਾਈਟ ਤਰੀਕੇ ਨਾਲ? ਕਿਉਂਕਿ ਉਹ ਉਹ ਵੀ ਕਹਿੰਦੇ ਹੋਣੇ ਵੀ ਅਸੀਂ ਤੁਹਾਨੂੰ ਦੇਖਿਆ ਗਾਣਿਆਂ ਦੇ ਵਿੱਚ, ਕੁਝ ਇਸ ਤਰ੍ਹਾਂ ਦੇ ਕੰਪਲੀਮੈਂਟਸ ਮਿਲੇ?
ਐਕਚੁਅਲੀ ਪਹਿਲਾਂ ਮੈਂ ਜ਼ਿਆਦਾ ਫੀਲਡ ਕੀਤੀ ਸੀ ਗੁਰਦਾਸਪੁਰ ਵਿੱਚ, ਮੈਂ ਹਰ ਇੱਕ ਪੋਸਟ 'ਤੇ ਉੱਤੇ ਰਹੀ ਸੀ, ਜਿੱਦਾਂ ਸਾਂਝ ਵਿੱਚ, ਪੀ ਸੀ ਆਰ 'ਚ, ਬਟ ਮੈਂ ਜ਼ਿਆਦਾ ਇੰਜੋਏ ਕਰਦੀ ਸੀ ਆਪਣੀ ਡਿਊਟੀ ਨੂੰ।
ਹੂੰ ਹੂੰ ਹੂੰ
ਔਰ ਇੱਥੇ ਆ ਕੇ ਮੈਂ ਇੱਕ ਆਫਿਸ 'ਤੇ ਰਹੀ ਹਾਂ, ਔਰ ਉਸ ਤੋਂ ਬਾਅਦ ਉਹੀ ਚਾਰ, ਮੇਰਾ ਸਰਕਲ ਚਾਰ ਕੁ ਜਾਣਿਆਂ ਨਾਲ ਹੀ ਆ, ਜ਼ਿਆਦਾ ਮੇਰਾ ਵਾਰਤਾਲਾਪ ਨਹੀਂ ਹੈਗਾ ਕਿਸੇ ਨਾਲ, ਆਊਟਰ ਸਾਈਡ ਨਾਲ।
ਹੂੰ ਹੂੰ
ਪਰ ਗੁਰਦਾਸਪੁਰ ਤੇ ਮਜ਼ਾ ਸੀ।
ਉਹ ਉਹ ਉੱਥੇ ਉੱਥੋਂ ਦਾ ਕੋਈ ਐਕਸਪੀਰੀਅੰਸ ਦੱਸੋ।
ਮੈਂ ਬਹੁਤ ਸ਼ਰਾਰਤੀ ਸੀ ਆਪਾਂ ਸਾਰੇ, ਮਤਲਬ ਮੁੰਸ਼ੀ ਅਗਰ ਮੁੰਸ਼ੀ ਹੈ ਸੱਚ ਸਰ ਨੂੰ ਸਭ ਨਾਲ ਮੈਂ ਲੇਟ ਵੀ ਕਈ ਵਾਰੀ ਹੋ ਜਾਂਦਾ, ਬਟ ਠੀਕ ਹੈ, ਉਹ ਲਾਈਫ ਵਧੀਆ ਇੰਜੋਏ ਕਰਦੇ ਆ। ਬਟ ਹਾਂ, ਹਾਰਡ ਵੀ ਹੈ, ਬਹੁਤ ਜ਼ਿਆਦਾ ਕੰਪਲਿਕੇਸ਼ਨ ਹੈ। ਮੈਂ ਬਹੁਤ ਜ਼ਿਆਦਾ ਲੇਡੀਜ਼ ਦੀ ਲਾਈਫ ਦੇਖੀ ਹੈ, ਬਹੁਤ ਸਫਰ ਕਰਦੀ ਹੈ।
ਹੂੰ
Not easy job. ਇਹ ਮੇਰਾ ਐਕਸਪੀਰੀਅੰਸ ਹੈ ਕਿ ਇੱਕ ਫੀਮੇਲਸ ਲਈ ਨਹੀਂ ਈਜ਼ੀ ਆ। ਮੇਰਾ ਵਿਆਹ ਨਹੀਂ ਹੋਇਆ, ਕਈਆਂ ਦੇ ਵਿਆਹ ਹੋਇਆ, ਕਈਆਂ ਦੇ ਦੋ ਦੋ ਬੱਚੇ ਆ, ਉਹ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਟ੍ਰੇਨਿੰਗ ਤੇ ਆਈਆਂ, ਕਈਆਂ ਨੂੰ ਆਪਣੇ ਹਸਬੈਂਡ ਦੀ ਜੌਬ ਮਿਲੀ ਸੀ।
ਹੂੰ ਹੂੰ
ਬਹੁਤ ਹਾਰਸ਼ ਵੀ ਮੈਂ ਕਹਿ ਸਕਦੀ ਹਾਂ ਕਿ ਜਦੋਂ ਮੈਨੂੰ ਪਤਾ ਇੱਕ ਸਵੇਰੇ ਔਰਤ ਆਪਣੇ ਘਰਦਿਆਂ ਦਾ ਖਾਣਾ ਬਣਾ ਕੇ ਆ ਰਹੀ ਹੈ ਔਰ ਰਾਤ ਨੂੰ ਜਾ ਕੇ ਉਹਨੇ ਫੇਰ ਬਣਾਉਣਾ, ਸਵੇਰੇ ਫੀਲਡ ਤੇ ਉਹ ਖੜੀ ਹੈ, ਚੌਂਕਾਂ 'ਚ ਵੀ ਖੜੀ ਹੈ, ਧਰਨਿਆਂ 'ਚ ਵੀ ਖੜੀ ਹੈ ਔਰ ਈਵਨ ਖੜੀ ਹਰ ਪਾਸੇ, ਮੈਨੂੰ ਲੱਗਦਾ ਹਾਰਡ ਹੈ ਜੌਬ।
ਹੂੰ ਹਾਰਡ ਕੰਮ, ਹਾਰਡ।
ਹਾਂ।
ਵੈਸੇ ਔਰਤਾਂ ਦੀ ਜ਼ਿੰਦਗੀ ਕਿਤੇ ਨਾ ਕਿਤੇ ਸਟਰਗਲ ਹੁੰਦਾ, ਹਾਰਡ ਹੁੰਦਾ, ਬਟ ਸਟਿਲ ਉਹ ਮੈਨੇਜ ਕਰਦੀਆਂ।
ਹੂੰ
ਸੋ ਅੱਛਾ, ਅੱਜ ਜਿਵੇਂ ਅੱਜ ਦੇ ਬੱਚੇ ਹੈਗੇ ਆ, ਉਹਨਾਂ ਨੂੰ ਕਿਵੇਂ ਵੇਖਦੇ ਜਿਹੜੇ ਜੈਨਜ਼ਿਸ ਚੱਲ ਰਹੇ ਆ ਅੱਜ ਕੱਲ੍ਹ ਬੜੇ ਸੋਸ਼ਲ ਮੀਡੀਆ ਉੱਤੇ?
ਨਾ, ਸੋਸ਼ਲ ਮੀਡੀਆ ਨੇ ਤੇ ਬਹੁਤ ਕੁਝ ਦਿੱਤਾ ਗਿਆ ਸਾਨੂੰ। ਈਵਨ ਮੈਂ ਵੀ ਹੁਣ ਸਟਾਰਟ ਕੀਤਾ ਹੈ ਔਰ ਕਿਉਂਕਿ ਇਸ ਤੋਂ ਕਾਫੀ ਕੰਮ ਮਿਲਦਾ ਹੈ।
ਹੂੰ ਹੂੰ
ਹਰ ਇੱਕ ਦਾ ਆਪਣਾ ਕੰਸੈਪਟ ਹੈ, ਮੈਂ ਉਹਨੂੰ ਐਪਰੀਸ਼ੀਏਟ ਹੀ ਕਰੂੰਗੀ।
ਹੂੰ ਅੱਛਾ, ਜੇਕਰ ਆਪਾਂ ਹੁਣ Punjabi Industry ਵੱਲ ਚੱਲੀਏ, ਤੁਹਾਨੂੰ ਕਿਹੜੇ ਆਰਟਿਸਟ ਦੇ ਨਾਲ ਤੁਸੀਂ ਕੰਮ ਕਰਨ ਦਾ ਸੋਚਦੇ ਹੋ ਜਾਂ ਸੋਚਿਆ, ਜਾਂ ਫਿਰ ਕਿਹੜਾ ਆਰਟਿਸਟ, ਭਾਵੇਂ ਫੀਮੇਲ ਭਾਵੇਂ ਮੇਲ, ਉਹਨੂੰ ਤੁਸੀਂ ਆਈਡਲ ਸਮਝਿਆ ਹੋਵੇ ਵੀ ਇਹ ਬੰਦਾ ਜਾਂ ਇਹ ਜੋ ਐਕਟਰੈਸ ਹੈ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਿਹਾ?
ਜੀ। ਮੈਨੂੰ ਪਾਕਿਸਤਾਨੀ ਐਕਟ੍ਰੈਸਸ ਬਹੁਤ ਪਸੰਦ ਹੈ ਔਰ ਈਵਨ ਮੈਨੂੰ ਇਸ ਯਾਮੀ ਗੌਤਮ ਵੀ ਬਹੁਤ ਪਸੰਦ ਹੈ ਔਰ ਨੀਰੂ ਬਾਜਵਾ ਵੀ ਜ਼ਿਆਦਾ ਪਸੰਦ ਹੈ।
ਹੂੰ ਹੂੰ ਉਹ ਤਾਂ ਐਵਰਗ੍ਰੀਨ ਨਹੀਂ?
<laughs> ਮੈਂ ਮੇਰੀ ਵਿਸ਼ ਹੋਈ ਹੈ ਕਿ ਮੈਂ ਨਾ ਮੈਂ ਜਲਦੀ ਉਹਨਾਂ ਨਾਲ ਕੰਮ ਕਰਾਂ।
ਹੂੰ ਤੇ ਕੋਈ ਮੇਲ ਆਰਟਿਸਟ?
ਸਤਿੰਦਰ ਸਰਤਾਜ ਜੀ।
ਓਕੇ।
ਔਰ ਰਿਚਡ ਬੰਦੇ ਜ਼ਿਆਦਾ ਪਸੰਦ ਹੈ, ਮਤਲਬ ਜਿਹੜੇ ਕਾਮ ਹੁੰਦੇ ਆ, ਥੋੜੇ ਕਾਮ ਪਰਸਨੈਲਿਟੀ, ਇਹ ਜ਼ਿਆਦਾ ਮੈਨੂੰ ਪਸੰਦ।
ਆਪਾਂ ਵੈਸੇ ਸਾਰੇ ਐਕਸਪੈਕਟ ਕਰ ਰਹੇ ਹੋਵਾਂਗੇ ਦਿਲਜੀਤ ਦੋਸਾਂਝ ਦਾ ਨਾਮ ਆਉਣਾ, ਬਟ ਹੂੰ
ਉਹ ਬਹੁਤ ਵੱਡੇ ਹੈ ਤੇ ਮੈਂ ਮੈਨੀਫੈਸਟ ਹੈ, ਦੇਖੋ।
ਦੇਖੋ, ਹਰ ਜਿੰਨੀ ਮਿਹਨਤ ਕਰ ਰਹੇ ਆ, ਹਾਂ ਹਾਂ, ਇਹ ਤਾਂ ਹੈ।
ਹਾਂ, ਉਹ ਜ਼ਿਆਦਾ ਨਹੀਂ ਦੱਸੀ ਦੀ ਨਾ, ਉਹ ਮੈਨੀਫੈਸਟ ਹੈ।
ਸੋ ਮਿਹਨਤ ਕਰ ਰਹੇ ਆ, ਅੱਗੇ ਵਧਦੇ ਹੀ ਜਾਣਾ।
ਹੂੰ ਹੂੰ
ਸੋ ਇੰਨੇ ਟਾਈਮ ਦੇ ਦਰਮਿਆਨ ਕੀ ਕੁਝ ਬਦਲਾਵ ਆਇਆ, ਕੀ ਕੁਝ ਸਿੱਖਿਆ ਤੁਸੀਂ?
ਮੈਨੂੰ ਲੱਗਦਾ ਮੇਰੇ 'ਚ ਬਹੁਤ ਜ਼ਿਆਦਾ ਕੌਨਫੀਡੈਂਸ ਆ ਚੁੱਕਿਆ ਔਰ ਮੈਂ ਆਪਣੇ ਆਪ 'ਤੇ ਬਹੁਤ ਇਸ ਸਾਲ ਵਿਸ਼ਵਾਸ ਕਰਦੀ ਹਾਂ ਕਿ ਅਗਰ ਮੈਂ ਕਿਤੇ ਵੀ ਖਲੋਵਾਂਗੀ, ਕਿਸੇ ਵੀ ਜਗ੍ਹਾ 'ਤੇ ਖਲੋਵਾਂਗੀ, ਹੈ ਮੇਰੇ 'ਚ ਦਮ ਖੜ੍ਹੇ ਹੋਣ ਦਾ।
ਹੂੰ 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 ਹੂੰ
ਔਰ ਗਰੂਮਿੰਗ ਤਾਂ ਹੋ ਜਾਂਦੀ ਹੈ, ਉਹ ਤਾਂ ਇਸ ਟਾਈਮ ਨਾਲ ਹਰ ਇੱਕ ਦੀ ਹੁੰਦੀ ਹੈ, ਬਟ ਮੈਂ ਫੀਮੇਲਸ 'ਤੇ ਬਹੁਤ ਵਧੀਆ ਕਿਰਦਾਰ ਕਰਨਾ ਚਾਹੁੰਦੀ ਹਾਂ, ਸਟਰੋਂਗ ਪਰਸਨੈਲਿਟੀਆਂ ਦੇ ਕਿਰਦਾਰ।
ਜਿਵੇਂ ਕਿ?
ਜਿਵੇਂ ਕਿ ਯਾਰ ਮੈਨੂੰ ਉਹ ਸਟੋਰੀਆਂ ਬਹੁਤ ਪਸੰਦ ਜਿਹੜੇ ਫੀਮੇਲਸ ਦੇ ਰਿਲੇਟਡ ਹੋਣ।
ਵੈਸੇ ਇੰਡਸਟਰੀ ਤੇ ਆਪਣੀ Punjabi Industry 'ਚ ਵੂਮਨ ਓਰੀਐਂਟਡ ਫਿਲਮਾਂ ਇੰਨੀਆਂ, ਹਾਂ, ਇੱਕ
ਬਹੁਤ ਘੱਟ ਬਣਦੀਆਂ ਔਰ ਮੈਨੂੰ ਇੰਨਾ ਮਤਲਬ ਕਾਮੇਡੀ ਮੇਰਾ ਫੋਂਟੇ ਨਹੀਂ ਹੈਗਾ, ਪਰ ਮੈਂ ਚਾਹੁੰਦੀ ਹਾਂ ਆਪਣੀ ਪੰਜਾਬੀ ਜਿੱਦਾਂ ਪਾਕਿਸਤਾਨੀ ਵੀ ਅੱਛੀ ਮਤਲਬ ਸੀਰੀਜ਼ ਬਣਾਉਂਦੇ।
ਹੂੰ ਹੂੰ ਅੱਛਾ, Punjabi Industry ਨੂੰ ਕਿਵੇਂ ਵੇਖਦੇ ਹੋ? ਜਿਵੇਂ ਹੁਣ ਫਿਲਮਾਂ ਜਾਂ ਮਿਊਜ਼ਿਕ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਤਾਂ ਬਹੁਤ ਗਰੋਥ ਕਰ ਲਈ ਹੈ, ਉਹ ਤਾਂ ਬਾਲੀਵੁੱਡ, ਹਾਲੀਵੁੱਡ ਤੱਕ ਜਾ ਰਹੀ ਹੈ।
ਜੀ ਜੀ।
ਇਹ ਫਿਲਮ ਇੰਡਸਟਰੀ ਨੂੰ ਕਿਵੇਂ ਵੇਖਦੇ ਹੋ ਫਿਰ?
ਫਿਲਮ ਇੰਡਸਟਰੀ 'ਚ ਮੈਨੂੰ ਹਜੇ ਪਤਾ ਬਹੁਤ ਲਿਮਿਟਿਡ, ਮਤਲਬ ਸਪੇਸ ਮਤਲਬ ਲਿਮਿਟਿਡ ਹੈ ਉਹਨਾਂ ਦੀ, ਉਹ ਰਾਈਟਿੰਗ ਬਹੁਤ ਲਿਮਿਟਿਡ ਹੈ, ਕੁਛ ਹਿਊਜ ਰਿਸਕ ਨਹੀਂ ਲੈਂਦੇ, ਉਹੀ ਕਾਮੇਡੀ ਜ਼ਿਆਦਾ ਹੈ ਔਰ I think concept ਵੀ ਮੈਨੂੰ ਥੋੜ੍ਹਾ ਜਿਹਾ ਵੀਕ ਲੱਗਦੇ ਨੇ, ਮਤਲਬ ਲਾਈਕ I am not, ਮੈਂ ਡਰਦੀ ਨਹੀਂ, ਬਟ ਹਾਂ ਕਨਸੈਪਟ is week.
ਹੂੰ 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 ਸੋ ਇਹ ਇਹ ਵੈਸੇ ਇਹ ਬਹੁਤ ਸਾਰੇ ਆਡੀਅੰਸ ਦੀ ਸ਼ਿਕਾਇਤ ਵੀ ਰਹਿੰਦੀ ਹੈ ਇਹ Punjabi Industry ਨੂੰ ਲੈ ਕੇ।
ਜੀ ਜੀ
ਹੂੰ ਸੋ ਜੇਕਰ ਤੁਹਾਨੂੰ, ਜਿਵੇਂ ਤੁਸੀਂ ਕਿਹਾ ਵੂਮਨ ਓਰੀਐਂਟਡ ਫਿਲਮਾਂ ਤੁਸੀਂ ਕਰਨਾ ਚਾਹੁੰਦੇ ਹੋ, ਹਨਾ, ਸੋ ਕਿਸ ਤਰੀਕੇ ਦੀ ਮਤਲਬ ਕਹਾਣੀ ਹੋਵੇਗੀ ਕਿ ਜਿਸ ਦੇ ਲਈ ਤੁਸੀਂ ਸੋਚੋ ਵੀ ਹਾਂ ਠੀਕ ਹੈ, ਇਹ ਕਿਰਦਾਰ ਮੈਂ ਕਰ ਸਕਦੀ ਹਾਂ?
ਜੀ ਜੀ। ਮਤਲਬ ਮੈਂ ਮੰਨਦੀ ਹਾਂ ਕਿ ਮੇਰੀ ਪਰਸਨੈਲਿਟੀ ਤੇ ਹਰ ਕਿਰਦਾਰ ਜਾਂਦਾ ਹੈ।
ਹੂੰ
ਅਗਰ ਇੱਕ ਇਮੋਸ਼ਨਲ ਕਿਰਦਾਰ ਵੀ ਜਾ ਰਿਹਾ, ਸਟਰੋਂਗ ਕਿਰਦਾਰ ਵੀ ਜਾ ਰਿਹਾ, ਇੱਕ ਇੱਕ ਅਦਾਕਾਰੀ 'ਚ ਇੱਕ ਡੈਪਥ ਹੁੰਦੀ ਹੈ, ਮੈਂ ਉਸ ਡੈਪਥ ਤੱਕ ਜਾਣਾ, ਮਤਲਬ ਡੈਪਥ ਸਮਝਦੇ ਇੱਕ ਅਦਾਕਾਰੀ 'ਚ ਫਿਰ ਅਦਾਕਾਰ ਨਹੀਂ, ਉਹ ਉਹੀ ਕਿਰਦਾਰ ਵਿੱਚ ਲੱਭੇ, ਉਹ 'ਚ ਬਾਕੀ ਕੋਈ ਕਿਰਦਾਰ ਨਹੀਂ ਦਿਖੇ, ਜੋ ਉਹਦੇ ਨਾਲ ਉਸ ਟਾਈਮ 'ਚ ਹੋ ਰਿਹਾ ਉਹੀ ਫੇਸ 'ਚ ਉਹ ਦਿਖੇ।
ਹੂੰ ਅੱਛਾ, ਇਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਕਿ ਜਿਹੜੀ Punjabi Industry ਹੈਗੀ ਆ ਵੀ ਉਹ ਸਟਾਰ ਕਾਸਟ ਵੀ ਰਿਪੀਟ ਕਰਦੀ ਰਹਿੰਦੀ ਹੈ। ਜਿਵੇਂ ਤੁਸੀਂ ਥੀਏਟਰ ਥੀਏਟਰ ਕੀਤਾ, ਆਪਾਂ ਤੁਹਾਨੂੰ ਥੀਏਟਰ ਆਰਟਿਸਟ ਕਹਿ ਸਕਦੇ ਹਾਂ, ਹਨਾ, ਤੇ ਉੱਥੋਂ ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ, ਉਹ ਮਤਲਬ ਆਰਟਿਸਟ ਕਿਸ ਤਰੀਕੇ ਦੇ ਨਾਲ ਲਾਈਵ ਪਰਫਾਰਮੈਂਸ ਦੇ ਰਹੇ ਹੋਣ ਜਾਂ ਜੋ ਵੀ ਚੀਜ਼ਾਂ ਹੁੰਦੀਆਂ, ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਪਤਾ ਹੋਏਗਾ।
ਜੀ ਜੀ ਜੀ
ਪਰ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਘੱਟ ਪਿੱਛੇ, ਥੋੜ੍ਹਾ ਪਿੱਛੇ ਰੱਖਿਆ ਜਾਂਦਾ ਹੈ, ਉਹਨਾਂ ਨੂੰ ਮੂਹਰੇ ਨਹੀਂ ਲਿਆਂਦਾ ਜਾਂਦਾ।
ਜੀ ਜੀ।
ਕਿ ਕਿਵੇਂ ਦੇਖਦੇ ਇਹਨਾਂ ਚੀਜ਼ਾਂ ਨੂੰ?
ਜਿਸ ਦਿਨ ਉਹ ਮੋਹਰੇ ਆ ਗਏ, ਉਹ ਕੰਪੀਟੀਸ਼ਨ ਦੇਣਗੇ ਸਾਰਿਆਂ ਨੂੰ।
ਹੂੰ
ਮੈਂ ਇਹ ਚੀਜ਼ ਮੰਨਦੀ ਹਾਂ, ਕਿਉਂਕਿ ਆਪਾਂ ਵੀ ਦੇਖੋ ਸਾਡਾ ਉਹ ਹਜੇ ਬਹੁਤ ਵੱਡੀ ਪ੍ਰੋਡਕਸ਼ਨ ਹੁੰਦੀ, ਉਹ ਸਾਡਾ ਬਹੁਤ ਉਹਨਾਂ ਦੇ ਪੈਰ ਪੱਕੇ ਇੱਥੇ, ਤੇ ਇਸ ਲਈ ਉਹ ਜ਼ਿਆਦਾ ਨਹੀਂ ਨਵਿਆਂ ਨੂੰ ਆਉਣ ਦਿੰਦੇ, ਬਟ ਜਿਸ ਦਿਨ ਨਵੇਂ ਆ ਗਏ ਉਸ ਦਿਨ ਪੁਰਾਣਿਆਂ,
ਹੂੰ ਤੁਹਾਨੂੰ ਲੱਗਦਾ ਵੀ ਉਹ ਆਉਣ ਨਹੀਂ ਦਿੰਦੇ ਆ?
ਅਗਰ ਕਿਸੇ ਦੇ ਟੈਲੈਂਟ ਹੈ ਉਹਨੂੰ ਕੋਈ ਨਹੀਂ ਰੋਕ ਸਕਦਾ, ਬਟ ਹਾਂ ਉਹਦੇ ਲਈ ਥੋੜ੍ਹਾ ਜਿਹਾ ਔਖਾ ਹੈ।
ਹੂੰ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਸੋਸ਼ਲ ਮੀਡੀਆ ਉੱਤੇ।
ਹੂੰ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਕੰਮ ਜਨਰੇਟ ਹੋਵੇਗਾ। ਇਵਨ ਮੈਂ ਵੀ ਡਿਸਾਈਡ ਕਰ ਲਿਆ ਕਿ ਸੋਸ਼ਲ ਮੀਡੀਆ 'ਤੇ ਮੈਂ ਸਟਰੋਂਗ ਹੋਵਾਂਗੀ ਔਰ ਨੈਟਵਰਕਿੰਗ ਨਾ ਪੰਜਾਬ 'ਚ ਪੰਜਾਬ 'ਚ ਜ਼ਿਆਦਾ ਕੰਮ ਨੈਟਵਰਕਿੰਗ ਨਾਲ ਮਿਲਦਾ ਔਰ ਆਡੀਸ਼ਨ ਸ਼ਾਇਦ ਬੰਬੇ 'ਚ ਹੀ ਮਿਲਦਾ।
ਹੂੰ ਹੂੰ ਅੱਛਾ, ਇੱਥੇ ਆਡੀਸ਼ਨਸ ਘੱਟ ਹੁੰਦੇ।
ਹਾਂ, ਇੱਥੇ ਨੈਟਵਰਕਿੰਗ ਨਾਲ ਮਿਲਦਾ।
ਹੂੰ ਇਹ ਕਮੀ ਹੈ।
ਕਮੀ ਨਹੀਂ ਕਹਿ ਸਕਦੇ, ਠੀਕ ਹੈ, ਨੈਟਵਰਕਿੰਗ ਨਾਲ ਮਿਲਦਾ ਮਿਲਦਾ।
ਅੱਛਾ, ਤੁਸੀਂ ਮਿਸ ਪੰਜਾਬਣ ਦੇ ਵਿੱਚ ਵੀ ਗਏ।
ਜਿਹੜਾ ਹਨਾ, ਉਹ ਉਹ ਵਾਲਾ ਵੀ ਜ਼ਰੂਰ ਦੱਸੋ, ਉਹਦੀ ਸ਼ੁਰੂਆਤ ਐਂਡ ਐਕਸਪੀਰੀਅੰਸ।
ਜੀ ਜੀ ਯਾਰ, ਉਸ ਟਾਈਮ ਤੇ ਉਹਦੇ 'ਚ ਕੁਛ ਵੀ ਨਹੀਂ ਸੀ, ਉਹ ਬਹੁਤ ਹੀ ਜ਼ਿਆਦਾ ਮਤਲਬ ਰਾਅ ਜਿਹਾ ਸੀ।
ਪਰ ਨਹੀਂ, ਤੁਸੀਂ ਉਸ ਸਟੇਜ ਤੇ ਪਹੁੰਚੇ ਹੋ, ਕੁਝ ਤਾਂ ਹੁੰਦਾ ਜਿਹੜਾ ਬੰਦਾ ਉੱਥੇ ਜਾਂਦਾ।
ਹਾਂ, ਮੈਂ ਟੌਪ ਟੈਨ ਤੋਂ ਬਾਅਦ ਪਹਿਲਾਂ ਪਹਿਲਾਂ ਨਿਕਲ ਗਈ ਸੀ ਮੈਂ।
ਹਾਂ।
ਵੈਸੇ ਤਾਂ ਨਾ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਦਾ ਉਸ ਟਾਈਮ ਤੇ ਚੱਲਦਾ ਰਹਿੰਦਾ ਸੀ, ਤੇ ਮੈਂ ਹੁਣ ਮੈਂ ਜਾਊਂਗੀ, ਬਸ ਉਹ ਆ ਗਿਆ, ਹੁਣ ਮੈਂ ਜਾਊਂਗੀ, ਇਸ ਕਰਕੇ ਮੈਂ ਉੱਥੇ ਵੀ ਚੱਲ ਗਈ ਸੀ ਫਿਰ।
ਹੂੰ ਹੂੰ ਸੋ ਕਿਵੇਂ ਦਾ ਰਿਹਾ ਸੀਗਾ ਉੱਥੇ? ਅਹ, ਜਿਹੜੇ ਆਰਟਿਸਟ ਹੁੰਦੇ, ਜਦੋਂ ਅਸੀਂ ਉਹਨਾਂ ਨੂੰ ਫਸਟ ਟਾਈਮ ਦੇਖਦੇ, ਇੱਕ ਸਪੈਸ਼ਲ ਚੀਜ਼ ਹੀ ਹੋ ਜਾਂਦੀ ਹੈ।
ਅਰੇ, ਉਸ ਟਾਈਮ ਤਾਂ ਮੇਰਾ ਹਾਰਟ ਪੰਪ ਕਰਨਾ ਸ਼ੁਰੂ ਹੋ ਜਾਂਦਾ ਸੀ ਜਦੋਂ ਵੀ ਕਿਸੇ ਵੱਡੇ ਆਰਟਿਸਟ ਨੂੰ ਦੇਖ ਲਿਆ, ਧੱਕ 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 ਧੱਕ। ਈਵਨ ਸੋਨੂ ਸੂਦ ਨੂੰ ਜਦੋਂ ਮੈਂ ਵੇਖਿਆ ਦੋ ਚਾਰ ਵਾਰੀ ਚੀਕਾਂ ਮਾਰ ਕੇ, ਸੋਨੂ ਸਰ ਇਹ ਕਹਿੰਦੇ, ਹਾਂ, ਇਹ ਬੰਦੀ ਵਧੀਆ। ਮਤਲਬ ਸਟਾਰਟਿੰਗ ਜਦੋਂ ਫੇਸ ਆਉਂਦਾ, ਇੱਕ ਟਾਈਮ ਫਿਰ ਤੁਸੀਂ ਸਟੇਬਲ ਹੋ ਜਾਂਦੇ।
ਓਕੇ, ਸੋ ਉਹ ਐਕਸਪੀਰੀਅੰਸ ਕੁਝ ਬਹੁਤ ਕੁਝ ਸਿੱਖਿਆ ਵੀ ਹੋਏਗਾ ਉੱਥੋਂ, ਨਵੀਂ ਨਵਾਂ ਸੀਗਾ ਸਾਰਾ ਕੁਝ ਤੁਹਾਡੇ ਲਈ ਐਕਸਪੀਰੀਅੰਸ।
ਮੈਂ ਤਾਂ ਬਸ ਮਜ਼ੇ ਕਰਕੇ ਆਈ ਸੀ ਉਸ ਸ਼ੋਅ 'ਚ, I don't know.
ਇਹ ਤੁਸੀਂ ਮਤਲਬ ਅਹ, ਜਿਵੇਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਤੁਸੀਂ ਕਹਿ ਰਹੇ ਹੋ ਹੈ ਨਾ ਤੁਸੀਂ ਬਹੁਤ ਸ਼ਰਾਰਤੀ ਰਹੇ ਹੋ, ਫਿਰ ਤੁਸੀਂ ਕਾਮੇਡੀ ਵਾਲੇ ਕਿਰਦਾਰ ਕਿਉਂ ਨਹੀਂ ਕਰ ਸਕਦੇ?
ਹਾਂ,
ਤੁਸੀਂ ਕਰ ਸਕਦੇ ਹੋ, ਤੁਸੀਂ ਬਬਲੀ ਨੇਚਰ ਦੇ ਹੋ।
ਉਹ ਮੈਂ ਕਰ ਸਕ ਉਹ ਮੈਂ ਕਰ ਸਕਦੀ ਹਾਂ, ਬਟ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਜਿਹਾ ਫੀਮੇਲ ਓਰੀਐਂਟਡ ਕੰਮ ਕਰਾਂ ਜ਼ਿਆਦਾ, ਮੇਰੀ ਪਰਸਨੈਲਿਟੀ ਨੂੰ ਜ਼ਿਆਦਾ।
ਹੂੰ ਜਿਵੇਂ ਮਰਦਾਨੀ ਥ੍ਰੀ ਵੀ ਆ ਰਹੀ ਆ ਹੁਣ,
ਹਾਂ, ਬਹੁਤ ਸੋਹਣਾ ਟ੍ਰੇਲਰ, ਉਹਦਾ ਟ੍ਰੇਲਰ ਵੀ ਬਹੁਤ ਸੋਹਣਾ ਹੈ।
ਸੋ ਦੇਖਣ। ਹੂੰ ਅੱਛਾ, ਉਹ ਉੱਥੋਂ ਦੇ ਤੁਹਾਨੂੰ ਕਿਹੜੇ ਐਕਟਰਸ ਵਧੀਆ ਲੱਗਦੇ? ਇੱਕ ਤਾਂ ਯਾਮੀ ਗੌਤਮ ਤੁਸੀਂ ਦੱਸਿਆ।
ਮੈਨੂੰ ਹੁਣ ਉਹਨਾਂ ਦੀ ਉਹ ਜਿਹੜੀ ਰੀਸੈਂਟਲੀ ਇਮਰਾਨ ਹਾਸ਼ਮੀ ਨਾਲ ਸੀਰੀਜ਼ ਸੀ, ਮੈਨੂੰ ਨਾਮ ਭੁੱਲ ਗਿਆ, ਬਹੁਤ ਸੋਹਣੀ ਸੀ।
ਅ ਹੂੰ ਹੂੰ ਹੂੰ
ਮੈਨੂੰ ਆਲੀਆ ਭੱਟ ਬਹੁਤ ਪਸੰਦ ਹੈ ਐਕਟਿੰਗ ਵਾਈਜ਼, ਐਕਟਿੰਗ 'ਚ ਅੱਛੀ ਉਹਨਾਂ ਦੀ ਡੈਪਥ ਹੈ।
ਓਕੇ, ਹਾਂ, ਉਹਨਾਂ ਦੀਆਂ ਫਿਲਮਾਂ ਸੋਹਣੀਆਂ ਹੁੰਦੀਆਂ। ਹੂੰ
ਬਸ,
ਬਸ।
ਬਾਕੀ ਮੈਂ ਖੁਦ ਨੂੰ ਬਹੁਤ ਪਸੰਦ ਕਰਦੀ ਹਾਂ।
ਨਹੀਂ, ਸੈਲਫ ਆਬਸੈਸਡ ਹੋਣਾ ਚਾਹੀਦਾ ਹੈ।
ਹਾਂ, ਮੈਂ ਬਾਕੀ ਖੁਦ ਨੂੰ ਜਿਸ ਦਿਨ ਮੈਂ ਆਪਣੇ ਆਪ ਨੂੰ ਸਕਰੀਨ ਤੇ ਦੇਖੂੰਗੀ, ਫਿਰ ਮੈਂ ਕਹੂੰਗੀ, ਆਹ ਵਧੀਆ ਲੱਗ ਰਹੀ ਹੈ ਕੁੜੀ।
ਕੀ ਬਾਤ ਹੈ। ਸੋ ਘਰਦਿਆਂ ਦਾ ਕੀ ਕਹਿਣਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਹੁਣ? ਘਰ ਦੇ ਪ੍ਰਾਊਡ ਹੈ ਕਿਉਂਕਿ ਹੁਣ ਅ, ਬਹੁਤ ਸਾਰੇ ਪ੍ਰੋਜੈਕਟਸ ਆ ਵੀ ਚੁੱਕੇ ਆ ਐਂਡ ਕਰ ਵੀ ਰਹੇ ਹੋ।
ਹਾਂ, ਕਰ ਬਹੁਤ ਅੱਛੇ ਆਉਣਗੇ ਅੱਗੇ ਫਿਊਚਰ 'ਚ।
ਹੂੰ ਹੂੰ
ਹਰ ਇੱਕ ਦਾ ਫੇਸ ਬਦਲ ਜਾਂਦਾ, ਘਰਦਿਆਂ ਦਾ ਫੇਸ ਵੀ ਬਦਲ ਜਾਂਦਾ, ਇੱਕ ਟਾਈਮ ਗਾਲਾਂ ਕੱਢਦੇ ਸੀ, ਇੱਕ ਟਾਈਮ ਸਹੀ ਹੋ ਜਾਂਦਾ, ਫੇਸ ਬਦਲ ਜਾਂਦਾ।
ਹੂੰ ਹੂੰ ਹੂੰ। ਅੱਛਾ, ਫੈਨ ਫੈਨ ਜਿਵੇਂ ਤੁਹਾਨੂੰ ਮਿਲਦੇ ਆ ਜਾਂ ਕਦੀ ਜਿਵੇਂ ਤੁਸੀਂ ਆਪਣੇ ਸ਼ਹਿਰ ਹੀ ਗਏ ਹੋਵੋ, ਉੱਥੇ ਤੁਹਾਨੂੰ ਜਦੋਂ ਤੁਹਾਡੇ ਗੁਆਂਢੀ ਮਿਲਦੇ ਹੋਣ ਹੈ ਨਾ, ਉਹ ਉਹ ਕਿਵੇਂ ਦਾ ਰਿਸਪੌਂਸ ਰਹਿੰਦਾ, ਕਿਵੇਂ ਦੇ ਰਿਐਕਸ਼ਨ ਹੁੰਦੇ, ਜਾਂ ਫਸਟ ਟਾਈਮ ਗਏ ਹੋਵੋ ਤੁਸੀਂ ਆਪਣੇ Song ਕੀਤਾ ਜਾਂ ਫਿਲਮ ਦਾ, ਕਿਵੇਂ ਦਾ ਉਹਨਾਂ ਦਾ ਰਿਹਾ ਰਿਸਪੌਂਸ?
ਹਮ ਪਹਿਲਾਂ ਮੈਂ ਬਹੁਤ, ਮਤਲਬ ਮੇਰੀ ਆਪੋਜ਼ਿਟ ਪਰਸਨੈਲਿਟੀ, ਬਟ ਇਸ ਸਾਲ ਮੈਨੂੰ ਨਹੀਂ ਲੱਗਦਾ ਕਿ ਮੈਂ ਬਾਹਰ ਜਾਣਾ ਪਸੰਦ ਕਰਦੀ ਹਾਂ। ਮੈਨੂੰ ਲੱਗਦਾ ਅੰਦਰ ਹੀ ਬਹੁਤ ਖੁਸ਼ੀ ਹੈ।
ਓਕੇ, ਪਹਿਲੇ ਐਕਸਟਰੋਵਰਟ ਸੀਗੇ?
ਪਹਿਲਾਂ ਬਹੁਤ ਸੀ, ਬਹੁਤ ਜ਼ਿਆਦਾ ਸੀ, ਹੁਣ ਮੈਨੂੰ ਕੋਈ ਜ਼ਿਆਦਾ ਪਸੰਦ ਨਹੀਂ ਆਉਂਦਾ, ਹੁਣ ਇੰਟਰੋਵਰਟ, ਘਰ 'ਚ ਹੀ ਰਹਿਣਾ ਮੈਂ ਖੁਸ਼ ਮੰਨਦੀ ਹਾਂ।
ਹੂੰ ਇੰਟਰੋਵਰਟ. ਓਕੇ,
ਔਰ ਕਿਸੇ ਦਾ ਵੀ ਮੈਨੂੰ ਕੰਪਲੀਮੈਂਟ ਨਾਲ, ਹਾਂ, ਜਦੋਂ ਕੋਈ ਕਹਿੰਦਾ ਫਿਰ ਵਧੀਆ ਲੱਗਦਾ, ਬਟ ਫਿਰ ਆਪਣਾ ਕੰਮ ਕਰੀ ਜਾਈਦਾ, ਕਿਉਂਕਿ ਪਤਾ Back to basic, ਕਿਉਂਕਿ ਪਤਾ ਹੈ ਉਹ ਚੀਜ਼ ਟੈਂਪਰੇਰੀ ਆ।
back to basic. ਹੂੰ
ਆਪਣੇ ਆਰਟ 'ਤੇ ਦੇਖਦੀ ਰਹਿੰਦੀ ਹਾਂ ਕਿ ਮੈਂ ਕੁਛ ਇੰਪਰੂਵ ਕਰਾਂ।
ਓਕੇ, ਜਿਵੇਂ ਅਹ, ਹੁਣ ਅਹ, ਜਿਵੇਂ ਸੋਸ਼ਲ ਮੀਡੀਆ ਉੱਤੇ ਆਪਾਂ ਰੀਲਸ, ਜਿਵੇਂ ਅੱਜ ਜ਼ਮਾਨਾ ਹੈਗਾ ਹਨਾ, ਆਪਾਂ ਦੇਖਦੇ ਹਾਂ ਇੱਕ ਰੀਲ ਬੜੀ ਵਾਇਰਲ ਹੋ ਰਹੀ ਹੈ ਮਾਸਟਰ ਸਲੀਮ ਹੋਣਾ ਦੀ, ਅਹ, ਯੁਵਰਾਜ ਹੰਸ ਦੀ ਐਂਡ ਰੋਸ਼ਨ ਪ੍ਰਿੰਸ ਹੋਣਾ ਦੀ, ਹਨਾ, ਨਛੱਤਰ ਗਿੱਲ ਸਾਹਿਬ ਦੇ ਇੱਕ ਗੀਤ ਦੇ ਉੱਤੇ।
ਜੀ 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 ਜੀ।
ਸੋ ਉਹ ਵੀਡੀਓ ਦੇਖੀ ਤੁਸੀਂ?
ਮੈਂ ਬਹੁਤ ਅੱਜ ਸਵੇਰੇ ਥੋੜ੍ਹੀ ਜਿਹੀ ਉਹ ਚੀਜ਼ ਦੇਖੀ ਆ, ਬਟ ਮੈਨੂੰ ਲੱਗਦਾ ਨਹੀਂ ਹੈ ਕਿ ਕਿਸੇ ਦਾ ਵੀ ਮਿਊਜ਼ਿਕ ਆ ਕੁਛ ਵੀ ਇੱਦਾਂ ਕਮੈਂਟ ਕਰਨਾ, ਹੱਸਣਾ ਵੀ ਨਹੀਂ ਚਾਹੀਦਾ।
ਹਾਂ। ਹੂੰ
ਔਰ ਔਰ ਉਹ ਵੀ ਉਹਨਾਂ ਨੇ ਪੋਸਟ ਕੀਤੀ ਹੈ ਤਾਂ ਉਹ ਗਲਤ ਮੈਂ ਵੀ ਕਹਾਂਗੀ ਇਸ ਚੀਜ਼ ਨੂੰ।
ਓਕੇ।
ਆਈ ਨੈਵਰ ਐਪਰੀਸ਼ੀਏਟ ਕਿ ਬੇਸ਼ੱਕ ਹਸੀ ਮਜ਼ਾਕ ਆਪਣੀ ਜਗ੍ਹਾ ਹੈ, ਬਟ ਮੈਂ ਕਿਸੇ ਦਾ ਵੀ ਲਾਈਫ 'ਚ ਮਜ਼ਾਕ ਨਹੀਂ ਉਡਾ ਸਕਦੀ।
ਹੂੰ
ਮੈਨੂੰ ਪਤਾ ਉਸ ਬੰਦੇ ਦਾ ਕੀ ਫੇਸ ਹੋਵੇਗਾ, ਉਸ ਬੰਦੇ ਨੇ ਕਿੱਦਾਂ ਮਤਲਬ ਉਹਨਾਂ ਦੀ ਮਤਲਬ ਮੈਨੂੰ ਇਹ ਚੀਜ਼ ਸ਼ਾਇਦ ਮੈਨੂੰ ਵੀ ਅੱਛੀ ਨਹੀਂ ਲੱਗੀ।
ਹੂੰ ਹੂੰ
ਬਾਅਦ ਵਿੱਚ ਕੰਟਰੋਵਰਸੀਆਂ ਹੁੰਦੀਆਂ ਰਹਿੰਦੀਆਂ, ਬਾਅਦ 'ਚ ਟਿੱਪਣੀਆਂ, ਸਟਾਰਟਿੰਗ ਇਨੀਸ਼ੀਅਲ ਮੈਨੂੰ ਵੀ ਉਹ ਚੀਜ਼ ਗਲਤ ਲੱਗੀ ਸੀ।
ਹੂੰ ਹੂੰ
ਸੋ ਗਲਤ ਤੋਂ ਗਲਤ ਹੀ ਲੱਗਾ ਮੈਨੂੰ, ਬਾਕੀਆਂ ਦਾ ਆਪਣਾ ਆਪਣਾ ਰਿਵਿਊ ਹੈ ਸਭ ਦਾ।
ਹੂੰ ਠੀਕ ਹੈ। ਸੋ ਜੇਕਰ ਤੁਹਾਡੇ ਫਿਊਚਰ ਪਲਾਨਸ ਦੀ ਗੱਲ ਕਰੀਏ, ਕੀ ਰਹਿਣ ਵਾਲੇ ਆ?
ਜੀ, ਵੇਰੀਏਸ਼ਨਸ ਔਰ ਗਰੋਥ।
ਹੂੰ
ਮੈਂ ਆਪਣੇ ਆਪ ਨੂੰ ਅੱਜ ਅਗਰ ਇੱਥੇ ਹਾਂ, ਕੱਲ੍ਹ ਮੈਂ ਇੱਥੇ ਸਿੱਖਣਾ ਚਾਹੁੰਦੀ ਆਉਣ ਵਾਲੇ ਸਮੇਂ 'ਤੇ, ਔਰ ਉਸ ਚੀਜ਼ ਲਈ ਮਿਹਨਤ।
ਸੋ ਆਪਾਂ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਇਹਨਾਂ ਨੂੰ ਦੇਖਾਂਗੇ, ਹਨਾ, ਵੱਡੇ ਪਰਦੇ ਤੇ ਵੀ ਜਲਦੀ ਦੇਖਾਂਗੇ।
ਮੈਂ ਜੀ ਜੀ
ਕਿਆ ਬਾਤ ਹੈ, ਆਪਾਂ ਵੀ ਐਕਸਾਈਟਿਡ ਹਾਂ।
ਜੀ
ਠੀਕ ਹੈ ਜੀ। ਸੋ ਬਹੁਤ ਬਹੁਤ ਸ਼ੁਕਰੀਆ ਮੈਮ ਗੱਲਬਾਤ ਕਰਨ ਲਈ, thank you so much ਆਪਣਾ ਕੀਮਤੀ ਸਮਾਂ ਦੇਣ ਦੇ ਲਈ ਸਾਨੂੰ। ਸੋ ਮੈਮ ਸੀ Sakshi Sharma, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਅਹ, ਵੈਸੇ ਮੈਂ ਇੱਕ ਚੀਜ਼ ਪੁੱਛਣਾ ਜ਼ਰੂਰ ਭੁੱਲ ਗਈ, ਮੇਰੇ ਦਿਮਾਗ 'ਚ ਹੀ ਸੀ, ਤੁਹਾਡੀ ਢੋਲ ਵਾਲੀ ਵੀਡੀਓਜ਼ ਵੀ ਆਪਾਂ ਦੇਖੀਆਂ ਆ, ਹਨਾ, ਉਹ ਉਹ ਉਸ ਚੀਜ਼ ਦੇ ਬਾਰੇ ਜ਼ਰੂਰ ਦੱਸੋ, ਉਹ ਕਿਵੇਂ ਸਿੱਖਿਆ ਐਂਡ ਉਹ ਕਿਵੇਂ ਦਾ ਰਿਹਾ ਸੀਗਾ ਐਂਡ ਹੁਣ ਕਿਵੇਂ,
ਹਾਂਜੀ। ਮੈਂ ਇੱਕ ਸਾਲ ਪ੍ਰੈਕਟਿਸ ਕੀਤੀ ਹੈ ਉਸ ਚੀਜ਼ ਦੀ ਔਰ ਮੈਨੂੰ ਆਉਂਦਾ ਹੈ,
ਮਤਲਬ ਕਿਉਂ, ਮਤਲਬ ਕੀ ਆਇਆ ਸੀ ਦਿਮਾਗ 'ਚ ਵੀ ਇਸ?
ਕਿਉਂਕਿ ਜਦੋਂ ਮੈਂ ਰਿਜੈਕਟ ਹੋਈ ਸੀ ਐਮ ਟੀ ਵੀ Roadies ਤੋਂ ਇੱਕ ਸਾਲ, ਫਿਰ ਮੈਂ ਸੋਚਿਆ ਸੀ ਕਿ ਮੈਂ ਅੱਗੇ ਕਰਾਂਗੀ ਕਿਵੇਂ ਸਿਲੈਕਸ਼ਨ ਲਈ, ਤੇ ਮੈਂ ਇੱਕ ਸਾਲ ਢੋਲ ਵਜਾਇਆ ਸੀ ਪ੍ਰੋਪਰ।
ਹੂੰ ਓਕੇ।
ਤੇ ਉਹ ਔਨ ਜਦੋਂ ਨੈਕਸਟ ਈਅਰ ਮੈਂ ਦਿੱਤਾ ਸੀ ਆਡੀਸ਼ਨ, ਉਦੋਂ ਹੀ ਆਨਲਾਈਨ ਸੀ, ਤੇ ਮੈਂ ਆਨਲਾਈਨ ਢੋਲ ਵਜਾ ਕੇ ਸਟੰਟ ਕੀਤੇ ਸੀ, ਹੈਂਡ ਸਟੈਂਡ ਜਾਂ ਹੈਡ ਸਟੈਂਡ। ਉਸ ਟਾਈਮ ਮੇਰੀ ਫਿਟਨੈਸ ਬਹੁਤ ਜ਼ਿਆਦਾ ਸੀ।
ਹੂੰ <laughs> ਹੂੰ
ਅੱਜ ਵੀ ਕੋਈ ਕਰਾ ਦੇ ਤਾਂ ਮੈਂ ਬਹੁਤ ਉਹੋ ਜਿਹੀ ਹੋ ਜਾਵਾਂਗੀ, ਕਿਉਂਕਿ ਮੈਨੂੰ ਐਕਸ਼ਨ, ਮੇਰੀ ਫਿਟਨੈਸ, ਮੇਰੀ ਸਟ੍ਰੈਚਿੰਗ ਸਭ ਬਹੁਤ ਵਧੀਆ ਸੀ।
ਮਤਲਬ ਫਿਰ ਤੁਸੀਂ ਐਕਸ਼ਨ ਫਿਲਮਾਂ ਕਰ ਸਕਦੇ ਜਿਵੇਂ ਦੇਵ ਖਰੋੜ ਸਾਹਿਬ ਕਰਦੇ ਆ, ਉਹਨਾਂ ਨੂੰ ਕੰਪੀਟੀਸ਼ਨ ਦੇ।
ਮੈਂ ਤੇ ਐਕਸ਼ਨ ਰੀਅਲ ਕਰੂੰਗੀ, ਮੈਂ ਐਕਸ਼ਨ ਰੀਅਲ ਕਰੂੰਗੀ, ਮੈਂ ਕੰਪੀਟੀਸ਼ਨ ਨਹੀਂ, ਬਹੁਤ ਵਧੀਆ ਕੰਪੀਟੀਸ਼ਨ ਦਵਾਂਗੀ ਸਭ ਨੂੰ।
ਕਿਆ ਬਾਤ।
ਐਂਡ ਕਿਉਂਕਿ ਮੈਂ ਬਹੁਤ ਸਟਰੈਂਥ ਕੀਤੀ ਸੀ ਉਸ ਟਾਈਮ, ਔਰ ਮੇਰੇ ਕੋਲ ਸ਼ਾਇਦ ਅਗਰ ਵੀਡੀਓ ਹੋਏਗਾ ਉਹ 'ਚ ਮੇਰਾ ਹੈਡ ਸਟੈਂਡ ਜਾਂ ਹੈਂਡ ਸਟੈਂਡ, ਸਪਲਿਟਸ ਔਰ ਮੈਂ ਉਹਦਾ ਢੋਲ ਦੀ ਵੀਡੀਓ ਭੇਜੀ ਸੀ।
ਹੂੰ ਹੂੰ ਹੂੰ
ਫਿਰ ਮੈਂ ਆਪਣੇ ਭਰਾ ਦੇ ਵਿਆਹ 'ਚ ਵੀ ਵਜਾਇਆ ਸੀ।
ਹੂੰ
ਮੈਨੂੰ ਆਉਂਦਾ, ਮੈਂ ਕਿਸੇ ਟਾਈਮ, ਮੈਂ ਕੱਲ੍ਹ ਪਰਸੋਂ ਇੱਕ ਗਰਾਊਂਡ 'ਚ ਗਈ ਸੀ ਔਰ ਮੈਂ ਮਿਸ ਕਰ ਰਹੀ ਸੀ ਯਾਰ, ਮੈਂ ਆਪਣੇ ਘਰ ਵਜਾਇਆ, ਸਟੋਰ ਵਿੱਚ ਜਾ ਜਾ ਕੇ ਵਜਾਇਆ, ਮੇਰੀ ਮੰਮੀ ਨੇ ਮੈਨੂੰ ਗਾਲਾਂ ਕੱਢੀਆਂ ਹੋਈਆਂ।
ਹੂੰ <laughs>
ਉਹ ਮੈਂ ਆਪਣੇ ਵਜਾਉਂਦੀ ਸੀ ਔਰ ਗਲੀ ਦੇ ਨਿਆਣੇ ਇਕੱਠੇ ਕਰ ਕਰਕੇ ਨਚਾਉਂਦੀ ਸੀ ਮੈਂ, ਕਿਉਂਕਿ ਮੈਂ ਜਦੋਂ ਪ੍ਰੈਕਟਿਸ ਕਰਦੀ ਸੀ, ਮੈਂ ਗਲੀ ਦੇ ਬੱਚੇ ਇਕੱਠੇ ਕਰਕੇ ਚਲੋ ਹੁਣ ਸ਼ੁਰੂ ਹੋ ਜਾਓ ਤੁਸੀਂ।
ਓਕੇ। ਅੱਛਾ। ਹੂੰ ਤੇ ਇਹ ਜਿਵੇਂ ਜਦੋਂ ਪਹਿਲਾ ਰਿਜੈਕਸ਼ਨ ਮਿਲਿਆ ਸੀਗਾ ਐਮ ਟੀ ਵੀ Roadies ਦਾ, ਉਦੋਂ ਕੀ ਆਇਆ ਦਿਮਾਗ ਦੇ ਵਿੱਚ ਕਿ ਕੀ ਕਮੀ ਰਹਿ ਗਈ, ਕਿੱਥੇ ਰਹਿ ਗਈ ਕਮੀ?
ਹੂੰ ਮੈਂ ਡਰ ਗਈ ਸੀ। ਮੈਂ ਪੀਆਈ ਰਾਉਂਡ ਕਰ ਲਿਆ ਸੀ, ਦਿਗ ਦਿਗਵਿਜੇ, ਨੇਹਾ ਧੂਪੀਆ ਵਾਲਾ, ਪ੍ਰਿੰਸ ਨਰੂਲਾ, ਉਹ ਮੇਰਾ ਕਲੀਅਰ ਹੋ ਗਿਆ ਸੀ।
ਹਮ
ਜਦੋਂ ਟੌਪ ਚਾਲੀ, ਟੌਪ ਵੀਹ 'ਚ ਜਾਣਾ ਸੀ, ਜਦੋਂ ਮੈਂ ਬੰਬੇ ਵਾਲੇ ਦੇਖ ਲਏ, ਫਿਰ ਮੇਰੇ 'ਚ ਇੰਨਾ ਟੈਲੈਂਟ ਨਹੀਂ ਸੀ ਉਸ ਟਾਈਮ।
ਓਕੇ।
ਮੈਂ ਚੁੱਪ ਹੀ ਹੋ ਗਈ। ਉਹ ਪਤਾ ਨਹੀਂ ਕੀ ਕੀ ਬੋਲੀ ਜਾਂਦਾ ਸੀ, ਮੈਨੂੰ ਸਮਝ ਨਾ ਆਇਆ ਕੀ ਬੋਲੀ ਜਾਂਦਾ, ਬਸ ਤੇ ਮੈਂ ਚੁੱਪ ਹੋ ਗਈ ਸੀ।
ਉਹ ਬਹੁਤ ਸਟ੍ਰੇਟ ਫਾਰਵਰਡ ਹੁੰਦੇ ਆ, ਬਹੁਤ ਤੇਜ਼ ਹੁੰਦੇ ਆ, ਮਤਲਬ ਗੱਲਾਂ ਗੱਲਾਂ 'ਚ ਆਉਂਦਾ ਉਹਨਾਂ ਨੂੰ ਫਸਾਉਣਾ।
ਹਾਂ, ਤੇਜ਼ ਠੀਕ ਹੈ, ਉਹਨੇ ਗਰੋਥ ਹੂੰ ਔਰ ਉਸ ਟਾਈਮ ਮੈਂ ਨਾ ਥੋੜਾ ਸਾ ਮੈਂ ਡਰ ਗਈ ਸੀ, ਮੈਂ ਥੋੜਾ ਡਰਨ ਦੇ ਕਰਕੇ ਮੈਂ ਚੁੱਪ ਹੋ ਗਈ ਸੀ। ਫਿਰ ਸਰ ਨੇ ਕਿਹਾ,
ਅੱਛਾ, ਜਿਵੇਂ ਆਪਾਂ ਨੇਹਾ ਧੂਪੀਆ ਹੋਣਾ ਨੂੰ ਵੇਖਦੇ ਆ ਸ਼ੋਅ ਦੇ ਵਿੱਚ, ਜਦੋਂ ਦੇਖਿਆ ਉਹ ਬੜੇ ਰੂਡ ਵੀ ਹੁੰਦੇ ਆ ਐਂਡ ਸਮ ਟਾਈਮ ਉਹ ਮਸਤੀ ਮਜ਼ਾਕ ਦੇ ਮੂਡ 'ਚ ਵੀ ਹੁੰਦੇ।
ਮੈਂ ਜਿੱਥੇ ਜਾਂਦੀ ਮੈਂ ਉੱਥੇ ਨਚਾ ਕੇ ਆਉਂਦੀ, ਮੈਂ ਨਚਾਇਆ ਹੋਇਆ ਸਟੇਜ ਤੇ ਉਹਨਾਂ ਨੂੰ ਵੀ, ਮੈਂ ਤੇ ਜੱਜਾਂ ਨੂੰ ਵੀ ਸਟੇਜ ਤੇ ਨਚਾਉਂਦੀ ਹੁੰਦੀ ਸੀ।
ਓਕੇ।
ਮੇਰੇ 'ਚ ਪਾਵਰ ਹੈਗੀ ਹੈ, ਕਿਉਂਕਿ ਮੈਨੂੰ ਪਤਾ ਪ੍ਰਿੰਸ ਸਰ ਵੀ ਨੱਚੇ ਸੀ, ਮੈਨੂੰ ਸਭ ਨੱਚੇ ਸੀ।
ਇਹ ਉਂਗਲਾਂ ਤੇ ਨਚਾਉਂਦੇ। ਹੂੰ
ਇਵਨ ਜਦੋਂ Roadies ਦਾ ਟਾਸਕ ਹੋਇਆ ਸੀ ਸਾਊਥ ਅਫਰੀਕਾ ਵਿੱਚ ਡਾਂਸ ਵਾਲਾ, ਔਰ ਮੈਨੂੰ ਡਾਂਸ ਡੂੰਸ ਨਹੀਂ ਸੀ ਆਉਂਦਾ, ਬਸ ਪੰਜਾਬੀ ਸ਼ੁਰੂ ਹੋ ਗਏ, ਫਿਰ ਸੋਨੂ ਸਰ, ਬਾਹਰ ਵਾਲੀ ਆਡੀਅੰਸ ਸਾਰੀ ਆ ਗਈ ਸੀ ਵਿੱਚ, ਇਵਨ ਕੰਟੈਸਟੈਂਟ ਵੀ ਆ ਗਏ ਸੀ।
ਹੂੰ ਪੰਜਾਬੀ ਆ ਗਏ। ਹੂੰ ਹੂੰ ਹੂੰ
I don't know, ਕਹਿੰਦੇ ਨਾ ਪੰਜਾਬੀ ਡੋਮੀਨੇਟ ਜਿਹੇ ਹੁੰਦੇ ਥੋੜੇ ਜਿਹੇ ਕੰਮ 'ਚ, ਉੱਥੇ ਜਾ ਕੇ ਫਿਰ ਬਸ, ਫਿਰ ਜਦੋਂ ਪੰਜਾਬੀ ਆਪਣਾ ਆ ਜਾਂਦਾ ਫਿਰ ਬਸ ਹੋ ਜਾਂਦੀ ਹੈ।
ਹੂੰ ਕੀ ਬਾਤ ਹੈ। ਸੋ ਬਹੁਤ ਬਹੁਤ ਸ਼ੁਕਰੀਆ ਮੈਮ ਗੱਲਬਾਤ ਕਰਨ ਲਈ, thank you so much.
Thank you, thank you.